ਅੰਦਰ ਜਗ੍ਹਾ ਨਹੀਂ ਦਿੱਤੀ ਸੌਣ ਲਈ?
ਨਹੀਂ ਨਹੀਂ, ਅੰਦਰ ਨਹੀਂ ਦਿੱਤੀ।
ਕੀ ਬੋਲਿਆ ਉਹਨਾਂ ਨੇ?
ਕਹਿੰਦੇ ਬਾਹਰ ਸੋ ਜਾਓ, ਅੰਦਰ ਨਹੀਂ ਸੌਣਾ, ਐਵੇਂ ਕਹਿੰਦੇ।
ਤੁਸੀਂ ਰੋਡ ਦੇ ਉੱਤੇ ਕਿਉਂ ਸੋ ਰਹੇ ਹੋ ਇਸ ਟਾਈਮ? ਅੰਦਰ ਤੁਹਾਨੂੰ ਜਗ੍ਹਾ ਨਹੀਂ ਮਿਲੀ?
अंदर जगह देते नहीं है ना, अंदर जगह देते नहीं है ना। डंडे मारते हैं, भगाते हैं, सबको भगाते हैं, लेकिन सेवा भी करते हैं फिर भी डंडे मारते हैं।
हमने भी मैनेजमेंट से बात करी, उन्होंने बोला कि अंदर हम सोने देते हैं, ऐसी कोई प्रॉब्लम नहीं है।
नहीं, वो सोना ही नहीं देते। आप लोगों से कुछ और कहेंगे, मेरे से कुछ और कहते हैं।
ਹੇ ਮੇਰੇ ਰੱਬਾ, ਦੋ ਵਕਤ ਦੀ ਰੋਟੀ ਤੂੰ ਤਾਂ ਦੇਣਾ ਹੈ, ਪਰ ਮੈਨੂੰ ਰਹਿਣ ਦੀ ਜਗ੍ਹਾ ਵੀ ਦਵਾ। Chakde TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਤਰਫੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਕੀਰਤ ਸਿੰਘ ਆਹਲੂਵਾਲੀਆ ਤੁਹਾਨੂੰ ਅੱਜ ਐਸੀ ਰਿਪੋਰਟ ਦਿਖਾਉਣ ਵਾਲਾ ਹਾਂ ਜਿਹਨੂੰ ਦੇਖ ਕਰ ਤੁਸੀਂ ਦੰਗ ਰਹਿ ਜਾਓਗੇ, ਹੈਰਾਨੀ ਵਿੱਚ ਆ ਜਾਓਗੇ ਕਿ ਆਖਿਰਕਾਰ ਇੰਨੀ ਤਕਲੀਫਾਂ ਸਾਡੀ ਸਿੱਖ ਕੌਮ ਨੂੰ ਝੇਲਣੀਆਂ ਪੈ ਰਹੀਆਂ ਹਨ। Chakde TV ਦੀ ਟੀਮ ਅੱਜ ਉਨ ਸਭ ਦਰਦਾਂ ਦਾ ਖੁਲਾਸਾ ਕਰੇਗੀ ਜਿਹੜੇ ਸਾਡੇ ਕਈ ਸਿੱਖ ਭਰਾਵਾਂ ਨੂੰ ਗੁਰਦੁਆਰੇ Bangla Sahib ਦਿੱਲੀ ਵਿਖੇ ਝੇਲਣੀ ਪੈ ਰਹੀਆਂ ਹਨ। ਕਈ ਸਿੱਖ ਜਥੇ, ਕਈ ਸਿੱਖ ਕੌਮ ਕਹਿੰਦੀ ਨਹੀਂ ਥੱਕਦੀ ਕਿ ਅਸੀਂ ਸਿੱਖ ਭਰਾਵਾਂ ਲਈ ਬਹੁਤ ਕੁਝ ਕੀਤਾ ਹੈ, ਚਾਹੇ ਉਹ ਕੋਈ ਵੀ ਮੈਨੇਜਮੈਂਟ ਹੋਵੇ। ਅੱਜ ਉਹਨਾਂ ਸਾਰੀਆਂ ਮੈਨੇਜਮੈਂਟ ਨੂੰ ਇਹ ਦੇਖ ਕਰ ਸ਼ਰਮਸਾਰ ਹੋਣਾ ਪਊਗਾ। ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਡੇ ਸਿੱਖ ਭਰਾ ਕਦੀ ਵੀ ਭੀਖ ਜਾਂ ਫਿਰ ਰੋਡ ਦੇ ਉੱਤੇ ਸੌਂਦੇ ਹੋਏ ਨਹੀਂ ਮਿਲਦੇ, ਪਰ ਇਹ ਰਿਪੋਰਟ ਉਹਨਾਂ ਸਭ ਚੀਜ਼ਾਂ ਨੂੰ ਖਾਰਿਜ ਕਰਦੀ ਹੈ। ਕਿਉਂ ਸਿਆਸਤਦਾਨ ਹੋਰ ਮੁੱਦਿਆਂ ਲਈ ਪੋਲਿਟਿਕਸ ਕਰਦੇ ਨੇ? ਕਦੀ ਉਹਨਾਂ ਸਿਆਸਤਦਾਨਾਂ ਨੇ ਇਹਨਾਂ ਦੀ ਮੁਸ਼ਕਿਲਾਂ ਜਾਣਨ ਦੀ ਕੋਸ਼ਿਸ਼ ਕੀਤੀ? ਕਦੀ ਇਹਨਾਂ ਦੇ ਦਰਦ ਜਾਣਨ ਦੀ ਇੱਛਾ ਦਿਖਾਈ? ਦਰਸ਼ਕੋ, ਮੈਂ ਦਿੱਲੀ ਵਿਖੇ ਗੁਰਦੁਆਰੇ Bangla Sahib ਦੇ ਨਜ਼ਦੀਕ ਰਹਿੰਦਾ ਹਾਂ। ਹਮੇਸ਼ਾ ਦੀ ਤਰ੍ਹਾਂ ਆਪਣੇ ਕੰਮਕਾਜ ਖਤਮ ਕਰਕੇ ਮੈਂ ਗੁਰਦੁਆਰੇ ਮੱਥਾ ਟੇਕ ਕੇ ਘਰ ਪਰਤਦਾ ਹਾਂ। ਇੱਕ ਦਿਨ ਮੈਂ ਜਦ ਰੋਜ਼ਾਨਾ ਦੀ ਤਰ੍ਹਾਂ ਗੁਰਦੁਆਰੇ ਤੋਂ ਬਾਹਰ ਨਿਕਲਿਆ, ਮੈਨੂੰ ਇੱਕ ਚੀਜ਼ ਦੇਖ ਕਰ ਬੜੀ ਹੈਰਾਨੀ ਹੋਈ। ਮੈਂ ਸਾਡੇ ਕਈ ਸਿੱਖ ਭਰਾਵਾਂ ਨੂੰ ਗੁਰਦੁਆਰੇ ਦੇ ਬਾਹਰ ਫੁੱਟਪਾਥ ਦੇ ਉੱਤੇ ਸੌਂਦੇ ਹੋਏ ਵੇਖਿਆ। ਮੈਂ ਉਹਨਾਂ ਦੇ ਨਾਲ ਗੱਲਬਾਤ ਕੀਤੀ, ਜਾਣਨ ਦੀ ਕੋਸ਼ਿਸ਼ ਕੀਤੀ, ਆਪਣੇ ਫੋਨ ਦੇ ਕੈਮਰੇ ਤੋਂ ਪਹਿਲੇ ਦਿਨ ਰਿਕਾਰਡਿੰਗ ਕੀਤੀ ਔਰ ਉਹਨਾਂ ਤੋਂ ਪੁੱਛਿਆ ਆਖਿਰਕਾਰ ਉਹਨਾਂ ਦੇ ਨਾਲ ਇਹ ਕਿਉਂ ਵਾਪਰ ਰਿਹਾ ਹੈ। ਉਹਨਾਂ ਨੇ ਸਾਨੂੰ ਕੀ ਦੱਸਿਆ, ਆਓ ਦਿਖਾਈਏ।
ਆਖਿਰਕਾਰ ਕੀ ਪ੍ਰੋਬਲਮ ਹੈ ਇੱਥੇ? ਬਾਬਾ ਜੀ, ਕੀ ਪ੍ਰੋਬਲਮ ਹੈ? ਕੀ ਕਾਨੂੰ ਤੁਸੀਂ ਇੱਥੇ ਸੋ ਰਹੇ ਹੋ?
ਛੱਡੋ ਜੀ, ਇਹ ਚੱਕਰ ਨੂੰ ਛੱਡੋ ਤੁਸੀਂ।
ਤੁਹਾਨੂੰ ਗੁਰਦੁਆਰੇ ਅੰਦਰ ਜਗ੍ਹਾ ਨਹੀਂ ਦਿੱਤੀ ਸੌਣ ਲਈ?
ਨਹੀਂ, ਇਸ ਤਰ੍ਹਾਂ ਦੇਖੋ ਜੀ, ਉਹਨਾਂ ਦਾ ਵੀ ਨਿਯਮ ਹੈਗਾ ਨਾ ਕਿ 3 ਦਿਨ ਤੋਂ ਜ਼ਿਆਦਾ ਨਹੀਂ ਰਹਿਣ ਦਿੰਦੇ ਵੀ। ਤੇ ਪਰਮਾਤਮਾ ਕੋਈ ਖੇਲ, ਆਪਣਾ ਖੇਲ ਪਰਮਾਤਮਾ ਖੇਲ ਹੋ ਸਕਦਾ ਹੈ। ਬਾਕੀ ਹੋਰ ਕਿਸੇ ਪੁੱਛਣਾ ਤਾਂ ਉਹ ਪੁੱਛੋ, ਮੈਨੂੰ ਪਤਾ ਹੀ ਮੇਰੀ ਕੀ ਕਰਮ ਕੀ ਨਹੀਂ, ਤਾਂ ਹੀ ਮੈਂ ਇੱਥੇ ਆਇਆ।
ਨਹੀਂ ਬਾਬਾ ਜੀ, ਤੁਹਾਡੇ ਕਰਮ ਤੇ ਚਲੋ ਠੀਕ ਹੈ, ਕੋਈ ਗੱਲ ਨਹੀਂ, ਲੇਕਿਨ ਤੁਹਾਨੂੰ
ਨਹੀਂ, ਦੇਖੋ, ਇਹ ਇਸ ਚੀਜ਼ ਤੋਂ ਪਾਰਟੀਸਪੇਟ ਕਿਉਂ ਕਰ ਰਹੇ ਹੋ? ਇਹ ਕਿੰਨਾ ਕੁਝ ਸੰਸਾਰ ਕਿੰਨੇ ਦੁਖੀ ਲੋਕ ਹੋਰ ਵੀ ਹੈ, ਸਾਡੇ ਤੋਂ ਵੀ ਸ਼ਾਇਦ ਜ਼ਿਆਦਾ ਦੁਖੀ।
ਉਸ ਤਰ੍ਹਾਂ ਵੀ ਖਿਆਲ ਕਰੋ ਨਾ ਆਪ ਜੀ।
ਨਹੀਂ ਤਾਂ ਅਸੀਂ ਇਹ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਵੇਂ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਜਿਵੇਂ ਪੂਰੀ ਸੰਗਤ ਸੋ ਰਹੀ ਹੈ, ਤੁਹਾਨੂੰ ਜਗ੍ਹਾ ਨਹੀਂ ਦਿੱਤੀ ਗਈ ਅੰਦਰ?
ਹਾਂਜੀ। ਹਾਂ ਹਾਂ,
ਤੁਸੀਂ ਪੁੱਛਿਆ ਸੀ ਕਿ ਸੌਣ ਲਈ, ਰਾਤ ਨੂੰ ਰਾਤ ਗੁਜ਼ਾਰਨ ਲਈ?
ਇਸ ਤਰ੍ਹਾਂ ਹੈ ਕਿ ਉਹਨਾਂ ਦਾ ਨਿਯਮ ਉਹ ਕਹਿੰਦਾ ਕਿ 3 ਦਿਨ ਤੋਂ ਜ਼ਿਆਦਾ ਅਲਾਉਡ ਨਹੀਂ ਹੈ।
ਅੱਛਾ, ਤੇ ਤੁਸੀਂ ਪੁੱਛਿਆ ਨਹੀਂ ਅਸੀਂ ਹੁਣ ਕਿੱਥੇ ਜਾਵਾਂਗੇ?
ਹਾਂਜੀ।
ਕਿੱਥੋਂ ਆਏ ਬਾਬਾ ਜੀ ਵੈਸੇ, ਕਿੱਥੇ ਘਰ ਆਪਣਾ?
ਅਸੀਂ ਤਿਲਕ ਨਗਰ।
ਤਿਲਕ ਨਗਰ ਘਰ ਹੈ।
ਨਗਰ ਤਾਂ ਪ੍ਰੋਬਲਮ ਨਹੀਂ ਕੋਈ ਵੀ।
ਬਟ ਤੁਹਾਨੂੰ ਮਜਬੂਰ ਹੋ ਕੇ ਹੁਣ ਰੋਡ ਦੇ ਉੱਤੇ ਸੋਣਾ ਪੈ ਰਿਹਾ।
ਹਾਂ, ਦੇਖੋ ਇੱਦਾਂ ਨਹੀਂ, ਵੈਸੇ ਦੇਖਿਆ ਜਾਏ ਕਹਿੰਦੇ ਪਰਮਾਤਮਾ ਦੀ ਰਜ਼ਾ ਵਿੱਚ ਸਭ ਕੁਛ ਹੁੰਦਾ ਹੈ, ਮੰਨਦੇ ਹੋ ਨਾ ਆਪ ਜੀ?
ਬਿਲਕੁਲ ਮੰਨਦੇ ਆ।
ਸਿਰਫ ਅਸੀਂ ਪੜ੍ਹਦੇ ਹਾਂ ਤਾਂ ਗੁਰਬਾਣੀ ਵਗੈਰਾ, ਉਸ ਨੂੰ ਮੰਨਦੇ ਨਹੀਂ ਹੈ, ਲੇਕਿਨ ਮੈਨੂੰ ਤਾਂ ਸਭ ਕੁਝ ਦਿਖਾਤਾ ਹੈਗਾ। ਇਸ ਲਈ ਮੇਰੀ ਗਲਤੀ ਹੈ, ਕੁਝ ਵੀ ਹੈ, ਉਹ ਗੁਰੂ ਜਾਣਦੇ ਕੁਛ ਚੰਗੀ ਤਰ੍ਹਾਂ ਹੈ ਨਾ। ਉਹ ਕਹਿੰਦੇ ਵੀ ਜੋ ਵੀ ਭਾਣਾ ਵਰਤਦੇ ਆ ਉਹਦਾ ਹੀ ਪਤਾ। ਤੇ ਗੁਰੂ ਸਾਹਿਬ ਕਹਿੰਦੇ ਕਿ ਨਾ ਕੋ ਮੂਰਖ ਨਾ ਕੋ ਸਿਆਣਾ, ਸਭ ਕੁਛ ਤੇਰਾ ਭਾਣਾ ਹੈ।
ਬਟ ਤੁਹਾਨੂੰ ਲੱਗਦਾ ਨਹੀਂ ਸਿੱਧੇ ਤੌਰ ਤੇ ਜਿਹੜੀ ਆਪਣੀ ਮੈਨੇਜਮੈਂਟ ਉਹ ਵੀ ਜ਼ਿੰਮੇਦਾਰ ਹੈ ਕਿ ਉਹ ਉਹਨਾਂ ਨੂੰ ਵੀ ਕੁਝ ਜਿਹੜਾ ਹੈ ਉਹ ਫੈਸਿਲਿਟੀ ਦੇਣੀ ਚਾਹੀਦੀ ਹੈ ਤੁਹਾਨੂੰ?
ਸਿੱਖ ਹੁੰਦੇ ਸੀ ਅਸੀਂ ਹਾਂ, ਮਤਲਬ ਇਸ ਤਰ੍ਹਾਂ ਹੈ, ਦੇਖੋ ਜਿਹੜਾ ਉਹ ਮਤਲਬ ਬਰਾਮਦਾ ਹੈ ਨਾ, ਉਹ 'ਤੇ ਪੱਖੇ ਪੱਖੇ ਲੱਗੇ ਹਨ, ਲੇਕਿਨ ਉਹ ਕਹਿੰਦਾ ਕਿ ਕੰਗਲੇ ਕੰਗਲੇ ਆ ਕੇ ਸੋ ਜਾਂਦੇ ਨੇ, ਇੱਥੇ ਉੱਥੇ ਚੋਰੀ ਵੋਰੀ ਬੜੀ ਹੋ ਜਾਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਹੂੰ ਹੂੰ ਲੇਕਿਨ ਬਾਬਾ ਜੀ, ਤੁਸੀਂ ਐਵੇਂ ਰੋਡ ਦੇ ਉੱਤੇ ਸੋ ਰਹੇ ਹੋ, ਤੁਹਾਨੂੰ ਇੱਥੇ ਮੱਛਰ ਵੀ ਕਾਟਦੇ ਹੋਣਗੇ, ਤੁਹਾਨੂੰ ਇੱਥੇ ਔਰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੋਏਗਾ।
ਹਾਂਜੀ ਹਾਂਜੀ। ਨਹੀਂ ਦੇਖੋ, ਇੱਥੇ ਕਾਫੀ ਮੇਰੇ ਤੋਂ ਜ਼ਿਆਦਾ ਦੁਖੀ ਲੋਕ ਹੈ। ਆਪ ਜੀ ਚਲੋ ਹੋਰ ਅੱਗੇ ਜਾ ਕੇ ਦੇਖੋ।
ਮੈਂ ਦਿਖਾਣਾ ਚਾਹੂੰਗਾ ਇਸ ਟਾਈਮ ਔਰ ਵੀ ਜਿਹੜੇ ਨੇ ਆਪਣਾ ਸਿੱਖ ਪਰਿਵਾਰ ਤੋਂ, ਉਹ ਵੀ ਮਜਬੂਰਨ ਹੋ ਕੇ ਰੋਡ ਦੇ ਉੱਤੇ ਇਸ ਟਾਈਮ ਸੋ ਰਹੇ ਨੇ। ਤੁਸੀਂ ਦੇਖ ਸਕਦੇ ਹੋ। ਆ ਕਿਹਦੀ ਨਿਕੈਲੀ ਹੈ, ਡੀਐਸਜੀਐਮਸੀ ਜਾਂ ਫਿਰ ਮੋਦੀ ਸਰਕਾਰ ਦੀ?
ਇਸ ਟਾਈਮ ਸਾਡੇ ਨਾਲ ਇੱਕ ਬਜ਼ੁਰਗ ਬਾਬਾ ਜੀ ਨੇ Gurudwara Bangla Sahib ਵਿਖੇ, ਜਿੱਥੇ ਇਹਨਾਂ ਨੂੰ ਇਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਛੱਡ ਕੇ ਚਲਾ ਗਿਆ ਹੈ। ਇਹਨਾਂ ਦਾ ਪਰਿਵਾਰ ਇਹਨਾਂ ਨੂੰ ਇਸ ਕਰਕੇ ਛੱਡ ਕੇ ਗਿਆ ਹੈ ਕਿਉਂਕਿ ਆਪਣੇ ਪੈਰਾਂ ਤੋਂ ਚੱਲ ਨਹੀਂ ਸਕਦੇ, ਆਪਣੇ ਆਪ ਤੋਂ ਕੋਈ ਕੰਮ ਕਰ ਨਹੀਂ ਸਕਦੇ। ਇੱਥੇ ਦੇ ਸੇਵਾਦਾਰ ਇਹਨਾਂ ਦੀ ਦੇਖਭਾਲ ਕਰ ਰਹੇ ਨੇ। ਆਓ ਇਹਨਾਂ ਤੋਂ ਪੁੱਛੀਏ ਇਹਨਾਂ ਦੀ ਪੀੜਾ ਇਹਨਾਂ ਦੇ ਮੂੰਹ ਜ਼ਬਾਨੀ। ਬਾਬਾ ਜੀ, ਕਿੱਥੋਂ ਆਏ ਹੋ?
ਸ਼ਾਮ ਨਗਰੋਂ।
ਘਰ 'ਚ ਕੌਣ ਕੌਣ ਹੈ ਤੁਹਾਡੇ?
ਭਤੀਜੇ ਆ।
ਤੁਹਾਡੇ ਭਤੀਜੇ?
ਹਾਂ ਹਾਂ।
ਤੁਹਾਡਾ ਪੁੱਤਰ?
ਉਹ ਤਾਂ ਕਿੰਨਾ ਨੇ
ਤੁਹਾਡੀ ਪਤਨੀ?
ਪਤਾ ਨਹੀਂ।
ਤੁਹਾਡੇ ਕੋਈ ਹੋਰ ਔਲਾਦ?
ਆਹ ਬਸ ਆਹ ਭਤੀਜੇ ਹੀ ਛੱਡ ਮੈਨੂੰ ਲੈ, ਉਹ ਤੋਂ ਸਕੂਟਰ ਕਰ ਦਿੱਤਾ ਸੀ।
ਕੀ ਪਰੇਸ਼ਾਨੀ ਹੈ ਬਾਬਾ ਜੀ ਤੁਹਾਨੂੰ? ਕੀ ਹੋ ਰੱਖਿਆ?
ਹਾਂਜੀ।
ਕੀ ਪਰੇਸ਼ਾਨੀ ਹੈ ਤੁਹਾਨੂੰ?
ਪਰੇਸ਼ਾਨੀ ਚੱਲਣ 'ਚ ਦਿੱਕਤ ਆਉਂਦੀ ਹੈ, ਚੱਲਣ 'ਚ ਦਿੱਕਤ ਆਉਂਦੀ ਹੈ, ਉੱਠਣ 'ਚ ਦਿੱਕਤ ਆਉਂਦੀ ਹੈ।
ਇੱਥੇ ਤੁਹਾਡੀ ਦੇਖਭਾਲ ਹੋ ਰਹੀ ਹੈ?
ਇੱਥੇ ਦੇਖਭਾਲ ਤਾਂ ਹੋ ਚੰਗੀ ਤਰ੍ਹਾਂ ਨਹੀਂ ਹੋ ਰਹੀ, ਪਰ ਫਿਰ ਵੀ ਹੋਰਾਂ ਨਾਲੋਂ ਬਿਹਤਰ ਹੈਗਾ।
ਸੋ ਇਹ ਸੀਗੇ ਬਾਬਾ ਜੀ ਜਿਹੜੇ ਸਾਨੂੰ ਦੱਸ ਰਹੇ ਸੀਗੇ ਕਿ ਇਹਨਾਂ ਨੇ ਵਿਆਹ ਨਹੀਂ ਕਰਾਇਆ, ਇਹਨਾਂ ਦੀ ਕੋਈ ਸੰਤਾਨ ਵੀ ਨਹੀਂ ਹੈ ਜਾਂ ਫਿਰ ਇਹਨਾਂ ਦਾ ਕੋਈ ਪਰਿਵਾਰ ਨਹੀਂ ਹੈ। ਜਿਹੜਾ ਇਹਨਾਂ ਦਾ ਪਰਿਵਾਰ ਹੈ, ਉਹਨਾਂ ਦੇ ਭਤੀਜੇ ਨੇ ਜਿਹੜੇ ਇਹਨਾਂ ਨੂੰ ਇੱਥੇ ਛੱਡ ਗਏ ਨੇ। ਅੱਜ ਦਾ ਜਿਹੜਾ ਮੇਨ ਸਵਾਲ ਬਣਦਾ, ਉਹ ਇਹ ਸਵਾਲ ਬਣਦਾ ਹੈ, ਜਿਹੜਾ ਸਾਡਾ ਸਿੱਖ ਕੌਮ ਹੈ, ਜਿਹੜੀ ਸਾਡੀ ਸਿੱਖੀ ਹੈ, ਵੱਡੇ ਵੱਡੇ ਸਿੱਖ ਜਥੇਬੰਦੀ, ਵੱਡੇ ਵੱਡੇ ਸਿੱਖ ਆਗੂ ਇਹ ਕਹਿੰਦੇ ਨਹੀਂ ਥੱਕਦੇ, ਅਸੀਂ ਸਿੱਖਾਂ ਲਈ ਬਹੁਤ ਕੁਝ ਕੀਤਾ ਹੈ ਜਾਂ ਫਿਰ ਗੁਰੂ ਗੋਬਿੰਦ ਸਿੰਘ ਦੀ ਫੌਜ ਲਈ ਅਸੀਂ ਬਹੁਤ ਕੁਝ ਕਰ ਰਹੇ ਹਾਂ। ਤੁਸੀਂ ਇਸ ਟਾਈਮ ਦੇਖ ਸਕਦੇ ਹੋ ਸਾਡੇ ਸਿੱਖ ਭਰਾ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ, ਕਿੰਨੀ ਪੀੜਾ ਨਾਲ ਇਸ ਟਾਈਮ ਇਹ ਹੋਕੇ ਨੇ। ਸੋ ਇਹ ਸੀਗਾ ਅੱਜ ਦਾ ਮੇਨ ਸਵਾਲ ਕਿ ਜਿਹੜੀ ਇਸ ਟਾਈਮ ਜਿਹੜੀ ਸਿੱਖ ਕੌਮ ਪੀੜਾ ਵਿੱਚ ਹੋਕਾ ਹੈ, ਉਹਨੂੰ ਮਦਦ ਕਰਨ ਲਈ ਕੌਣ ਅੱਗੇ ਆਏਗਾ, ਉਹਨੂੰ ਆਖਿਰਕਾਰ ਕੌਣ ਮਦਦ ਕਰੇਗਾ? ਗੁਰਦੁਆਰਾ ਮੈਨੇਜਮੈਂਟ ਕਮੇਟੀ ਜਾਂ ਫਿਰ ਸਿੱਖ ਜਥੇਬੰਦੀ ਜਾਂ ਫਿਰ ਸਿੱਖ ਭਾਈਚਾਰਾ? ਅੱਜ ਦਾ ਮੇਨ ਸਵਾਲ ਇਹ ਬਣਿਆ ਹੋਇਆ ਹੈ। ਇਸ ਤਰੀਕੇ ਨਾਲ ਅਸੀਂ ਤੁਹਾਨੂੰ ਹੋਰ ਸਿੱਖ ਭਰਾਵਾਂ ਨਾਲ ਮਿਲਵਾਉਂਦੇ ਹਾਂ ਜਿਹੜੇ ਐਸੀ ਪੀੜਾ ਵਿੱਚ, ਐਸੀ ਤਕਲੀਫਾਂ ਦਾ ਜਿਹੜਾ ਸਾਹਮਣਾ ਕਰ ਰਹੇ ਨੇ। ਬਣੇ ਰਹੋ ਸਾਡੇ ਨਾਲ। ਇਸ ਟਾਈਮ ਮੈਂ ਬਿਲਕੁਲ Gurudwara Bangla Sahib ਦੇ ਬਾਹਰ ਹਾਂ, ਜਿੱਥੇ ਸਾਡੇ ਸਿੱਖ ਭਰਾ ਰੋਡ ਦੇ ਉੱਤੇ ਇਸ ਟਾਈਮ ਸੌਣ ਨੂੰ ਮਜਬੂਰ ਨੇ। ਉਹਨਾਂ ਨੂੰ ਡੀਐਸਜੀਐਮਸੀ ਤਰਫੋਂ ਕੋਈ ਵੀ ਮਦਦ ਨਹੀਂ ਦਿੱਤੀ ਗਈ। ਉਹਨਾਂ ਨੂੰ ਮਜਬੂਰਨ ਹੋ ਕੇ ਰੋਡ ਦੇ ਫੁੱਟਪਾਥ ਤੇ ਸੋਣਾ ਪੈ ਰਿਹਾ। ਉਹਨਾਂ ਤੋਂ ਪੁੱਛਦੇ ਹਾਂ ਆਖਿਰਕਾਰ ਕੀ ਪ੍ਰੋਬਲਮ ਹੈ। ਬਾਬਾ ਜੀ, ਕਿੱਥੋਂ ਆਏ ਹੋ?
ਗਣੇਸ਼ ਨਗਰ ਤੋਂ।
ਬਾਬਾ ਜੀ, ਬਾਹਰ ਤੁਸੀਂ ਕਾਹਨੂੰ ਸੋ ਰਹੇ ਹੋ?
ਬਾਹਰ।
ਤੁਹਾਨੂੰ ਅੰਦਰ ਜਗ੍ਹਾ ਨਹੀਂ ਦਿੱਤੀ ਸੌਣ ਲਈ?
ਨਹੀਂ ਨਹੀਂ, ਅੰਦਰ ਨਹੀਂ ਦਿੱਤੀ।
ਕੀ ਬੋਲਿਆ ਉਹਨਾਂ ਨੇ?
ਕਹਿੰਦੇ ਨੇ ਬਾਹਰ ਸੋ, ਇਹ ਕਹਿ ਰਹੇ ਨੇ ਸੀ।
ਬਾਹਰ ਸੋ? ਤੁਸੀਂ ਬੋਲਿਆ ਨਹੀਂ ਕਿ ਮੈਂ ਇਸ ਟਾਈਮ ਮੁਸ਼ਕਿਲ 'ਚ ਹਾਂ ਜਾਂ ਫਿਰ ਕੀ ਪ੍ਰੋਬਲਮ ਹੈ ਤੁਹਾਡੇ ਨਾਲ? ਘਰ 'ਚੋਂ ਕਿਉਂ ਆਏ ਹੋ ਤੁਸੀਂ?
ਉਹ ਭਰਾ ਪੈਸੇ ਮੇਰੇ ਕੋਲ ਖੋਂਦਾ ਹੈ, ਤਾਈਓ ਕਰਕੇ।
ਅੱਛਾ, ਤੇ ਘਰ ਤੁਹਾਡਾ ਕਿੱਥੇ ਹੈ?
ਗਣੇਸ਼ ਨਗਰ।
ਗਣੇਸ਼ ਨਗਰ 'ਚ ਹੈ। ਤੁਸੀਂ ਅੰਦਰ ਰਿਕੁਐਸਟ, ਦਰਖਾਸਤ ਕੀਤੀ ਸੀ ਕਿ ਮੈਨੂੰ ਸੌਣ ਦਿਓ ਅੰਦਰ?
ਹੈ, ਹਾਂ, ਕੀਤੀ ਸੀ, ਹਾਂ।
ਤੇ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਕਹਿੰਦੇ ਬਾਹਰ ਸੋ ਜਾਓ, ਅੰਦਰ ਨਹੀਂ ਸੋਣਾ, ਐਵੇਂ ਕਹਿੰਦੇ ਸੀ।
ਤੁਸੀਂ ਪੁੱਛਿਆ ਨਹੀਂ ਕਿਉਂ, ਮੈਂ ਇਸ ਟਾਈਮ ਕਿੱਥੇ ਜਾਵਾਂ?
ਹਾਂ, ਮੈਂ ਪੁੱਛਿਆ ਸੀ ਵੀ ਕਿਉਂ, ਇਸ ਟਾਈਮ ਕਿੱਥੇ ਜਾਵਾਂ। ਉਹ ਕਹਿੰਦੇ ਨਹੀਂ, ਬਾਹਰ ਸੋਣਾ ਹੈ, ਅੰਦਰ ਨਹੀਂ ਸੌਣ ਦੇਣਾ ਹੈ।
ਤੁਸੀਂ ਦੇਖ ਸਕਦੇ ਹੋ ਇਸ ਟਾਈਮ ਕਿਸ ਤਰੀਕੇ ਨਾਲ ਬਾਬਾ ਜੀ ਦੀ ਜਿਹੜੀ ਹੈ ਦਸਤਾਰ ਵੀ ਇਸ ਟਾਈਮ ਉਤਰ ਚੁੱਕੀ ਹੈ ਔਰ ਕਿਸੇ ਵੀ ਸਿੱਖ ਜਥੇਬੰਦੀ ਜਾਂ ਫਿਰ ਕਿਸੇ ਵੀ ਮੈਨੇਜਮੈਂਟ ਨੂੰ ਜਾਂ ਫਿਰ ਅਸੀਂ ਕਿਸੇ ਦੀ ਵੀ ਗੱਲ ਕਰੀਏ ਜਾਂ ਉਹ ਕੋਈ ਵੀ ਮੈਨੇਜਮੈਂਟ ਹੋ, ਉਹਨਾਂ ਨੂੰ ਕਿਆ ਦਿਖਾਈ ਨਹੀਂ ਦੇ ਰਿਹਾ ਕਿ ਆਖਿਰਕਾਰ ਕਿਉਂ ਸਿੱਖ ਭਰਾਵਾਂ ਨਾਲ ਉਵੇਂ ਜਿਹਾ ਅੱਤਿਆਚਾਰ ਹੋ ਰਿਹਾ? ਅਸੀਂ ਕਹਿੰਦੇ ਨਹੀਂ ਥੱਕਦੇ ਕਿ ਅਸੀਂ ਭੀਖ ਨਹੀਂ ਮੰਗਦੇ, ਸਿੱਖ ਭਰਾ ਜਾਂ ਕਦੀ ਵੀ ਰੋਡ ਦੇ ਉੱਤੇ ਨਹੀਂ ਹੁੰਦਾ। ਅੱਜ ਅਸੀਂ ਆਪਣੇ ਅੱਖਾਂ ਦੇ ਨਾਲ ਆਹ ਚੀਜ਼ ਦੇਖੀ ਹੈ ਕਿ ਸਿੱਖ ਭਰਾ ਨਾਲ ਕਿਸ ਤਰੀਕੇ ਨਾਲ ਬਦਸਲੂਕੀ ਜਾਂ ਫਿਰ ਪੀੜਾ ਹੋ ਰਹੀ ਹੈ।
ਬਾਬਾ ਜੀ, ਲੰਗਰ ਕਿੱਥੇ ਛਕਦੇ ਹੋ ਤੁਸੀਂ?
ਲੰਗਰ ਨਾਨਕਸਰ ਗੁਰਦੁਆਰੇ ਨਾ।
ਤੇ ਇੱਥੇ ਕਿਉਂ ਨਹੀਂ ਛਕਦੇ? ਤੁਹਾਨੂੰ ਅੰਦਰ ਵੀ ਨਹੀਂ ਆਉਣ ਦਿੰਦੇ?
ਨਹੀਂ, ਅੰਦਰ ਧਿਆਨ ਦਿੰਦੇ ਨਾ।
ਤੇ ਫਿਰ ਲੰਗਰ ਤੁਸੀਂ ਨਾਨਕਸਰ ਗੁਰਦੁਆਰੇ ਛਕ ਕੇ ਆਉਂਦੇ ਹੋ ਔਰ ਸੌਂਦੇ ਇੱਥੇ ਹੋ। ਕਿੰਨੇ ਦਿਨ ਤੋਂ ਸੋ ਰਹੇ ਹੋ ਇੱਥੇ?
ਇੱਕ ਦੋ ਦਿਨ ਹੋਏ ਨੇ ਬਸ।
ਇਸ ਟਾਈਮ ਸਾਡੇ ਨਾਲ ਇੱਕ ਹੋਰ ਵੀ ਸਿੱਖ ਸੰਗਤ ਹੈ ਜਿਹੜੀ ਸਾਨੂੰ ਦੱਸੇਗੀ ਆਖਿਰਕਾਰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਔਰ ਸੇਵਾਦਾਰ ਜਿਹੜਾ ਹੈ ਉਹ ਕੀ ਕੀ ਸੰਗਤ ਨਾਲ ਜਿਹੜਾ ਹੈ ਉਹ ਧੱਕਾਸ਼ਾਹੀ ਕਰਦੇ ਨੇ। ਸਾਨੂੰ ਸੰਗਤ ਦੱਸੇਗੀ।
ਉਹ ਸੁੱਤੇ ਹੋਏ ਬੰਦਿਆਂ ਨੂੰ ਡੰਡਿਆਂ ਨਾਲ ਮਾਰਦੇ ਵੇ ਔਰ ਬਾਹਰ ਨਿਕਾਲਦੇ। ਮੇਰੇ ਸਾਹਮਣੇ ਦੀ ਗੱਲ ਹੈ, ਮੈਂ ਆਇਆ ਪਰਸੋਂ ਰਾਤੀ ਤੇ ਮੇਰੇ ਸਾਹਮਣੇ ਨਿਕਾਲ ਰਹੇ ਸੀ ਬਾਹਰ।
ਤੁਸੀਂ ਕਿੰਨੇ ਟਾਈਮ ਤੋਂ Bangla Sahib ਗੁਰਦੁਆਰੇ ਆ ਰਹੇ ਹੋ?
ਅਸੀਂ ਬਚਪਨ ਤੋਂ ਹੀ ਆ ਰਹੇ ਹਾਂ ਇਧਰ ਗੁਰਦੁਆਰੇ।
ਇੱਥੇ ਹੀ ਰਹਿੰਦੇ ਹੋ ਤੁਸੀਂ ਦਿੱਲੀ?
ਹਾਂ, ਇਧਰ ਨਾਲ ਹੀ ਰਹਿੰਦੇ ਅਸੀਂ ਪਹਾੜਗੰਜ।
ਅੱਛਾ, ਤੇ ਡੰਡਿਆਂ ਨਾਲ ਮਾਰਦੇ ਨੇ ਉਹਨਾਂ ਨੂੰ?
ਡੰਡਿਆਂ ਨਾਲ ਮਾਰ ਕੇ ਬਾਹਰ ਨਿਕਾਲਦੇ ਵੇ।
ਅੱਛਾ, ਉਹਨਾਂ ਨੂੰ ਇੱਥੇ ਸੌਣ ਨਹੀਂ ਦਿੰਦੇ?
ਸੌਣ ਨਹੀਂ ਦਿੰਦੇ ਰਾਤੀ ਕਿਸੇ ਨੂੰ ਵੀ।
ਚਾਹੇ ਉਹ ਸਿੱਖ ਭਰਾ ਵੀ ਹੋਏ, ਚਾਹੇ ਵੀ ਉਹ ਕੋਈ ਹੋਰ ਧਰਮ ਦਾ ਹੋਏ।
ਵੀ ਹੋਏ, ਉਹ ਨਿਕਾਲ ਰਹੇ ਸੀ ਬਾਹਰ।
ਡੰਡੇ ਮਾਰਦੇ ਨੇ?
ਡੰਡੇ ਮਾਰ ਮਾਰ ਕੇ ਨਿਕਾਲ ਰਹੇ ਸੀ ਬਾਹਰ।
ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸਾਨੂੰ ਸੰਗਤ ਨੇ ਦੱਸਿਆ ਕਿ ਡੰਡਾ ਮਾਰ ਕੇ ਉਹਨਾਂ ਨਾਲ ਧੱਕਾਸ਼ਾਹੀ ਕੀਤੀ ਜਾਂਦੀ ਹੈ। Chakde TV ਦੀ ਟੀਮ ਜਦ ਔਰ ਖੁਲਾਸਾ ਕਰਨ ਲਈ Bangla Sahib ਤੋਂ ਬਾਹਰ ਗਈ ਤੇ ਅਸੀਂ ਦੇਖਿਆ ਐਵੇਂ ਜੀ ਔਰ ਸਿੱਖ ਭਰਾ ਬਾਹਰ ਸੌਣ ਨੂੰ ਮਜਬੂਰ ਨੇ। ਕੀ ਕਾਰਨ ਨੇ ਆਖਿਰਕਾਰ, ਕਿਉਂ ਨਹੀਂ ਮੈਨੇਜਮੈਂਟ ਨੂੰ ਨਜ਼ਰ ਆ ਰਿਹਾ ਕਿ ਸੰਗਤ ਜਿਹੜੀ ਹੈ, ਜਿਹੜਾ ਸਿੱਖ ਭਰਾ ਉਹ ਇਸ ਟਾਈਮ ਬਾਹਰ ਸੋ ਰਿਹਾ? ਆਓ ਉਹਨਾਂ ਤੋਂ ਪੁੱਛੀਏ ਉਹਨਾਂ ਦੀ ਪੀੜਾ ਉਹਨਾਂ ਦੇ ਮੂੰਹ ਜ਼ਬਾਨੀ। ਇਸ ਟਾਈਮ ਸਾਡੇ ਨਾਲ ਇੱਕ ਹੋਰ ਵੀ ਬਾਬਾ ਜੀ ਜੁੜ ਚੁੱਕੇ ਆ, ਉਹਨਾਂ ਤੋਂ ਪੁੱਛਦੇ ਹਾਂ ਆਖਿਰਕਾਰ ਉਹ ਵੀ ਐਸੀ ਪੀੜਾ ਦਾ ਸ਼ਿਕਾਰ ਨੇ, ਉਹ ਵੀ Gurudwara Bangla Sahib ਦੇ ਬਿਲਕੁਲ ਰੋਡ ਦੇ ਉੱਤੇ ਮੈਂ ਇਸ ਟਾਈਮ ਸੋ ਰਹੇ ਨੇ। ਉਹਨਾਂ ਤੋਂ ਪੁੱਛਦੇ ਹਾਂ ਆਖਿਰਕਾਰ ਉਹਨਾਂ ਨਾਲ ਕੀ ਪ੍ਰੋਬਲਮ ਹੈ। ਬਾਬਾ ਜੀ, ਕੀ ਨਾਂ ਹੈ ਤੁਹਾਡਾ?
हरदयाल सिंह।
ਕਿੱਥੇ ਰਹਿੰਦੇ ਹੋ ਬਾਬਾ ਜੀ ਤੁਸੀਂ?
फरीदाबाद।
ਫਰੀਦਾਬਾਦ ਰਹਿੰਦੇ ਹੋ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬਾਬਾ ਜੀ ਇੱਥੇ ਆਏ ਹੋਏ ਨੇ Gurudwara Bangla Sahib?
काफ़ी टाइम हो गया।
ਤੁਸੀਂ ਰੋਡ ਦੇ ਉੱਤੇ ਕਿਉਂ ਸੋ ਰਹੇ ਹੋ ਇਸ ਟਾਈਮ? ਅੰਦਰ ਤੁਹਾਨੂੰ ਜਗ੍ਹਾ ਨਹੀਂ ਮਿਲੀ?
अंदर जगह देते नहीं है ना।
ਕੀ ਕਹਿੰਦੇ ਨੇ ਅੰਦਰ?
अंदर कहते हैं बाहर जाओ, इधर मत सो।
ਲੇਕਿਨ ਅੰਦਰ ਤੇ ਉਹਨਾਂ ਨੇ ਦੇਖਿਆ ਸੀ ਹਾਲ ਵਗੈਰਾ ਵੀ ਹੈਗੇ ਅੰਦਰ।
हॉल वगैरह सब कुछ है, लेकिन सब सारी सुविधाएं हैं, लेकिन कोई सेवादार सुलाने नहीं देते हैं।
सेवादार आपको डंडे भी मारते हैं?
डंडे मारते हैं, भगाते हैं, सबको भगाते हैं, लेकिन सेवा भी करते हैं फिर भी डंडे मारते हैं। क्या करूँ फिर इधर बाहर आना पड़ता है।
क्या कहते हैं आपको?
क्या कहते हैं, बाहर जाओ, बाहर जाओ, बाहर जाओ। सिर के ऊपर खड़े हो जाएंगे, उठा देंगे, भगा देंगे, की करेंगे।
तो हमने भी मैनेजमेंट से बात करी, उन्होंने बोला कि अंदर हम सोने देते हैं, ऐसी कोई प्रॉब्लम नहीं है।
मैं नहीं, वो सोना ही नहीं देते। आप लोगों से कुछ और कहेंगे, मेरे से कुछ और कहते हैं।
आपको क्या कहते हैं?
अब मेरे को कहते हैं बाहर जाओ।
ਤੁਹਾਨੂੰ ਬਾਹਰ ਜਾਣ ਲਈ ਕਹਿੰਦੇ ਨੇ ਉਹ?
हाँ जी, हाँ जी।
ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇੱਥੇ?
और फिर मैं इधर से सो जाना, सुबह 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 सेवा करनी है।
ਤੁਸੀਂ ਅੰਦਰ ਗੁਰਦੁਆਰੇ ਜਾ ਕੇ ਸੇਵਾ ਕਰਦੇ ਹੋ?
हाँ जी।
ਕੀ ਕਰਦੇ ਹੋ ਤੁਸੀਂ?
लंगर वाले सेवा करता हूँ।
ਅੱਛਾ, ਲੰਗਰ ਵੱਲ ਤੇ ਸੇਵਾ ਕਰਦੇ ਹੋ, ਤੁਹਾਨੂੰ ਸੌਣ ਦੀ ਵੀ ਜਗ੍ਹਾ ਨਹੀਂ ਦਿੰਦੇ?
नहीं।
ਔਰ ਡੰਡੇ ਦੇ ਇਲਾਵਾ ਔਰ ਕੀ ਕੀ ਕੁਝ ਕਹਿੰਦੇ ਨੇ?
और की कुछ नहीं कहते, कहते बाहर ही जाओ बस।
ਤੁਸੀਂ ਦੇਖ ਸਕਦੇ ਹੋ ਇਸ ਟਾਈਮ ਕਿਸ ਤਰੀਕੇ ਨਾਲ ਸਾਡੇ ਜਿਹੜੇ ਬਾਬਾ ਜੀ ਨੇ ਮੁਸ਼ਕਿਲਾਂ ਦਾ ਸਾਹਮਣਾ ਕਰ ਰਹੇ ਨੇ। ਇਸ ਟਾਈਮ ਰੋਡ ਦੇ ਉੱਤੇ ਸੁੱਤੇ ਹੋਏ ਨੇ, ਜਿਹੜਾ ਫੁੱਟਪਾਥ ਹੈ Gurudwara Bangla Sahib ਦਾ, ਉੱਥੇ ਇਹਨਾਂ ਨੂੰ ਬੜੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਔਰ ਜਿਹੜੀ ਸਾਨੂੰ ਸੰਗਤ ਨੇ ਗੱਲ ਦੱਸੀ ਸੀ ਕਿ ਜਿਹੜਾ ਸੰਗਤ ਨੂੰ ਜਾਂ ਫਿਰ ਕਿਸੇ ਵੀ ਮਦਦਗਾਰ ਨੂੰ ਜਾਂ ਫਿਰ ਕਿਸੇ ਵੀ ਸਿੱਖ ਭਰਾ ਨੂੰ ਕੋਈ ਵੀ ਮਦਦ ਲਈ ਅੰਦਰ ਜਾਂਦਾ ਹੈ ਜਾਂ ਫਿਰ ਸੌਣ ਲਈ ਕਹਿੰਦਾ ਹੈ ਜਾਂ ਫਿਰ ਉਹ 3 ਦਿਨ ਤੋਂ ਜ਼ਿਆਦਾ ਰੁਕ ਜਾਂਦਾ ਹੈ, ਉਹਨਾਂ ਨੂੰ ਡੰਡੇ ਮਾਰ ਕੇ ਪਤਾੜਿਆ ਜਾਂਦਾ ਹੈ, ਉਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਇਹ ਹੈ ਸਿੱਖੀ, ਇਹ ਹੈ ਸਾਡੀ ਮੈਨੇਜਮੈਂਟ ਜਾਂ ਫਿਰ ਇਹ ਹੈ ਸਾਡਾ ਪ੍ਰਸ਼ਾਸਨ, ਜਿਹੜਾ ਕਹਿੰਦਾ ਹੋਇਆ ਨਹੀਂ ਥੱਕਦਾ ਕਿ ਸਿੱਖਾਂ ਲਈ ਅਸੀਂ ਬਹੁਤ ਕੁਝ ਕੀਤਾ ਹੈ, ਸਿੱਖਾਂ ਲਈ ਅਸੀਂ ਖੂਨ ਤੱਕ ਬਹਾ ਦਾਂਗੇ ਜਾਂ ਫਿਰ ਸਾਨੂੰ ਖਾਲਿਸਤਾਨ ਚਾਹੀਦਾ ਹੈ। ਮੈਂ ਪੁੱਛਣਾ ਚਾਹਾਂਗਾ ਉਵੇਂ ਆਗੂਆਂ ਤੋਂ, ਉਵੇਂ ਮੈਨੇਜਮੈਂਟ ਤੋਂ, ਉਹ ਸਿਆਸਤ ਤੋਂ, ਜਦ ਤੱਕ ਸਾਡਾ ਉਵੇਂ ਜਿਹੇ ਸਿੱਖ ਪੀੜਾਂ ਨਾਲ ਹੋਕਾ ਰਹਿਣਗੇ ਤੇ ਮੈਨੂੰ ਨਹੀਂ ਲੱਗਦਾ ਕੋਈ ਵੀ ਮੈਨੇਜਮੈਂਟ ਜਾਂ ਫਿਰ ਕੋਈ ਵੀ ਪ੍ਰਸ਼ਾਸਨ ਇਹਦੇ ਲਈ ਕੁਝ ਕਰ ਸਕਦਾ ਹੈ। ਸੋਚੋ, ਉੱਠੋ, ਕਰੋ ਮੇਰੇ ਵੀਰੋ, ਐਵੇਂ ਜਿਹੀ ਜਥੇਬੰਦੀਆਂ ਲਈ।
ਇਹ ਤੇ ਪਹਿਲੇ ਦਿਨ ਦੀ ਗੱਲ ਸੀ। ਅਗਲੇ ਦਿਨ ਮੈਂ ਆਪਣੀ ਟੀਮ ਦੇ ਨਾਲ ਉੱਥੇ ਪਹੁੰਚਿਆ। ਸਾਰੀਆਂ ਤਿਆਰੀਆਂ ਕਰਕੇ ਅਸੀਂ ਮੈਨੇਜਮੈਂਟ ਨਾਲ ਗੱਲ ਕੀਤੀ, ਅਸੀਂ ਉਹਨਾਂ ਸਿੱਖ ਭਰਾਵਾਂ ਨਾਲ ਗੱਲਬਾਤ ਕੀਤੀ, ਜਾਣਨ ਦੀ ਕੋਸ਼ਿਸ਼ ਕੀਤੀ ਆਖਿਰਕਾਰ ਕੀ ਮਸਲਾ ਹੈ ਤੇ ਸਾਨੂੰ ਕੀ ਜਵਾਬ ਮਿਲਦੇ ਨੇ। ਪੇਸ਼ ਹੈ ਇੱਕ ਖਾਸ ਰਿਪੋਰਟ।
Chakde TV ਦੇ ਸਾਰੇ ਦਰਸ਼ਕਾਂ ਨੂੰ ਮੇਰੀ ਤਰਫੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਟਾਈਮ ਸਾਡੇ ਨਾਲ Gurudwara Bangla Sahib ਦੀ ਪੂਰੀ ਟੀਮ ਬੈਠ ਚੁੱਕੀ ਹੈ, ਜਿਹੜੀ ਗੁਰਦੁਆਰਾ ਮੈਨੇਜਮੈਂਟ ਨੂੰ, Bangla Sahib ਦੀ ਜਿਹੜੀ ਪੂਰੀ ਟੀਮ ਹੈ ਜਿਹੜੀ ਗੁਰਦੁਆਰੇ ਨੂੰ ਸੰਭਾਲਦੀ ਹੈ। ਜੇ ਆਪਾਂ ਗੱਲ ਕਰੀਏ ਵਿਜੀਲੈਂਸ ਡਿਪਾਰਟਮੈਂਟ, ਜੇ ਆਪਾਂ ਗੱਲ ਕਰੀਏ ਵਾਈਸ ਚੇਅਰਮੈਨ ਦੀ, ਜੇ ਆਪਾਂ ਗੱਲ ਕਰੀਏ ਚੇਅਰਮੈਨ ਸਾਹਿਬ ਦੀ, ਸੋ ਸਾਡੇ ਨਾਲ ਇਸ ਟਾਈਮ Bangla Sahib ਦੀ ਪੂਰੀ ਟੀਮ ਹੈ। ਆਓ ਉਹਨਾਂ ਤੋਂ ਪੁੱਛਦੇ ਹਾਂ ਇਸ ਮੁਹਿੰਮ ਦਾ ਜਿਹੜਾ ਸਾਡਾ ਮੇਨ ਸਵਾਲ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਾਡੇ ਸ਼ੋਅ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ sir. Thank you very much to be a part of this valuable show. ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਸਰ।
ਸਾਨੂੰ ਬਹੁਤ ਖੁਸ਼ੀ ਹੋਈ ਜੀ ਤੁਹਾਡੇ ਚੈਨਲ 'ਤੇ ਆਉਣ ਦੀ ਜੀ।
ਸਰ, ਮੈਂ ਪੁੱਛਣਾ ਚਾਹਾਂਗਾ, ਤੁਹਾਡੇ Bangla Sahib ਗੁਰਦੁਆਰੇ 'ਚ ਅਸੀਂ ਇੱਕ ਮਹੀਨੇ ਤੋਂ ਅਸੀਂ ਜੁੜੇ ਹੋਏ ਹਾਂ ਇੱਥੇ। ਅਸੀਂ ਦੋ ਚਾਰ ਚੀਜ਼ਾਂ ਦੇਖੀਆਂ ਜਿਹੜੀ ਬਹੁਤ ਅੱਛੀ ਵੀ ਚੱਲ ਰਹੀਆਂ ਔਰ ਦੋ ਚਾਰ ਦੇਖੀਆਂ ਜਿਹੜੀ ਨੈਗੇਟਿਵ ਵੀ ਚੱਲ ਰਹੀਆਂ। ਤਾਂ ਅਸੀਂ ਉਹਦੇ ਬਾਰੇ ਅੱਜ ਤੁਹਾਡੇ ਤੋਂ ਇੱਕ ਮੇਨ ਸਵਾਲ ਕਰਨ ਆਏ ਹਾਂ ਔਰ ਤੁਹਾਨੂੰ ਪੁੱਛਣ ਆਏ ਹਾਂ ਕਿ ਆਖਿਰਕਾਰ ਜਿਹੜਾ ਮਸਲਾ ਹੈ ਉਹ ਕੀ ਹੈ। ਸੋ ਪਹਿਲੇ ਤਾਂ ਮੈਂ ਜਾਣਨਾ ਚਾਹਾਂਗਾ ਕਿ Gurudwara Bangla Sahib ਦੇ ਅੰਦਰ ਕਿੰਨੀ ਕੁ ਸੰਗਤ ਜਿਹੜੀ ਹੈ ਉਹ ਲੰਗਰ ਛਕਣ ਲਈ ਆਉਂਦੀ ਹੋਏਗੀ?
ਦੇਖੋ ਜੀ, ਇੱਥੇ ਲੰਗਰ ਜੋ 24 ਘੰਟੇ ਚਾਲੂ ਰਹਿੰਦਾ ਹੈਗਾ ਅਤੇ ਸਾਰਾ ਦਿਨ ਦੇ ਵਿੱਚ ਜੋ ਆਮ ਦਿਨ ਹੈਗੇ ਨੇ, 25 ਤੋਂ ਲੈ ਕੇ 30,000 ਸੰਗਤ ਜਿਹੜੀ ਹੈ ਲੰਗਰ ਛਕਦੀ ਹੈਗੀ ਹੈ। ਔਰ ਸ਼ਨੀਚਰਵਾਰ ਔਰ ਸੰਡੇ ਦੇ ਦਿਨ ਤਕਰੀਬਨ ਤਕਰੀਬਨ 80,000 ਤੋਂ 1 ਲੱਖ ਆਦਮੀ ਇੱਥੇ ਲੰਗਰ ਛਕ ਕੇ ਜਾਂਦਾ ਹੈ। ਗੁਰਪੁਰਬ ਦੇ ਜੋ ਦਿਨ ਹੋਵੇ ਜਾਂ ਸੰਗਰਾਂਦ ਦਾ ਦਿਨ ਹੋਵੇ ਤੇ ਇਹ ਅੰਕੜਾ 1 ਲੱਖ ਤੋਂ ਵੀ ਟੱਪ ਜਾਂਦਾ ਹੈਗਾ।
ਸਰ, ਮੈਂ ਐਜ਼ ਐਨ ਵਾਈਸ ਚੇਅਰਮੈਨ, ਤੁਸੀਂ Bangla Sahib ਗੁਰਦੁਆਰੇ ਨੂੰ ਦੇਖ ਰਹੇ ਹੋ, ਤੁਹਾਡੇ ਲਈ ਇੱਕ ਮੇਨ ਸਵਾਲ ਮੈਂ ਪੁੱਛਣਾ ਚਾਹਾਂਗਾ। ਸਿੱਖ ਫੈਸਿਲਿਟੀਜ਼ ਜੇ ਆਪਾਂ ਗੱਲ ਕਰੀਏ, ਸਿੱਖ ਭਾਈਚਾਰੇ ਲਈ ਜੇ ਆਪਾਂ ਗੱਲ ਕਰੀਏ, Gurudwara Bangla Sahib ਦੇ ਅੰਦਰ ਕੀ ਕੀ ਫੈਸਿਲਿਟੀਜ਼ ਜਿਹੜੀ ਹੈ ਉਹ ਮੌਜੂਦ ਨੇ ਸਿੱਖ ਲਈ?
ਇੱਥੇ ਸਾਡੇ ਕੋਲ ਸਰਾਂ ਹੈਗੀ ਹੈ, 56 ਰੂਮਸ ਹੈਗੇ ਉਹਦੇ ਵਿੱਚ, ਵੈਲ ਇਕਵਿਪਡ ਏਸੀ ਰੂਮ ਸਾਰੇ, ਅਤੇ ਉਹਦਾ ਅਸੀਂ 1050 ਰੁਪਏ ਕਿਰਾਇਆ ਲੈਂਦੇ ਹਾਂ। ਅਤੇ ਨੀਚੇ ਸਾਡਾ ਹੋਸਪਿਟਲ ਹੈਗਾ ਜੋ ਹਾਲੇ ਥੋੜ੍ਹਾ ਰੈਨੋਵੇਟ ਹੋ ਰਿਹਾ, ਅਤੇ ਲੰਗਰ ਹਾਲ ਸਾਡਾ ਅੱਛਾ ਚੱਲ ਹੀ ਰਿਹਾ, ਤੁਸੀਂ ਦੇਖਿਆ ਹੀ ਹੈਗਾ ਬਾਕੀ।
ਜਿਹੜਾ ਸਿੱਖ ਭਰਾ ਸਰ, ਜਿਹੜਾ ਸਿੱਖ ਭਰਾ,
ਨਹੀਂ, ਇੱਥੇ ਇਹ ਗਲਤ ਟੱਕਾ, ਇੱਥੇ ਸਿਰਫ ਸਿੱਖ ਨਹੀਂ, ਇੱਥੇ ਸਰਬ ਸਾਂਝਾ ਸਥਾਨ ਹੈਗਾ। ਇੱਥੇ ਸਿੱਖ ਅਗਰ ਤੁਸੀਂ ਦੇਖੋ ਤੇ ਸਿੱਖ ਸ਼ਾਇਦ ਇੱਥੇ 60% ਹੋਣਗੇ, 40-45% ਦੂਜੇ ਧਰਮਾਂ ਦੇ ਲੋਕ ਵੀ ਆਉਂਦੇ ਨੇ। ਇਹ ਦਰਵਾਜ਼ੇ ਇੱਥੇ ਚਾਰੋਂ ਪਾਸੇ ਖੁੱਲ੍ਹੇ ਨੇ, ਕਿਸੇ ਨੂੰ ਕੋਈ ਰੋਕ ਰੁਕਾਵਟ ਨਹੀਂ ਹੈਗੀ।
ਜੇ ਆਪਾਂ ਸਿੱਖ ਭਰਾਵਾਂ ਦੀ ਗੱਲ ਕਰੀਏ, ਅਸੀਂ ਡੇਲੀ updates ਦੇਖਦੇ ਹਾਂ ਮੋਬਾਈਲ ਦੇ ਅੰਦਰ ਵੀ, ਅਸੀਂ ਜਾਣੂ ਆ ਕਿ ਸਿੱਖ ਨੂੰ ਅਸੀਂ ਕਦੇ ਵੀ ਭੀਖ ਮੰਗਦੇ ਹੋਏ ਨਹੀਂ ਦੇਖ ਸਕਦੇ ਜਾਂ ਫਿਰ ਅਸੀਂ ਕਿਸੇ ਸਿੱਖ ਭਰਾ ਨੂੰ ਕਿਸੇ ਸੜਕ ਦੇ ਉੱਤੇ ਸੌਂਦੇ ਹੋਏ ਨਹੀਂ ਦੇਖ ਸਕਦੇ। ਸਿੱਖਾਂ ਲਈ, ਸਿੱਖ ਭਰਾ ਲਈ Gurudwara Bangla Sahib ਦੀ ਜਿਹੜੀ ਕਮੇਟੀ ਹੈ, ਡੀਐਸਜੀਐਮ ਦੀ ਜਿਹੜੀ ਕਮੇਟੀ ਹੈ, ਉਹਨਾਂ ਲਈ ਕੀ ਉਪਰਾਲਾ ਕੀਤਾ?
ਉਹਨਾਂ ਨੇ ਬੜਾ ਕੁਛ ਕਰਦੇ ਪਏ ਹਾਂ ਅਸੀਂ। ਬਾਕੀ ਕੋਈ ਰਹਿਣਾ ਚਾਹੇ ਇੱਥੇ ਆ ਕੇ ਰਹਿ ਸਕਦਾ, ਅਸੀਂ ਮਨਾ ਨਹੀਂ ਕਰਦੇ ਕਿਸੇ ਨੂੰ। ਬਾਕੀ ਹੋਰ ਵੀ ਜੋ ਸਟੂਡੈਂਟ ਸਾਡੇ ਹੈਗੇ ਸਕੂਲ ਵਿੱਚ ਪੜ੍ਹਦੇ ਹੈਗੇ, ਜੋ ਗਰੀਬ ਲੋਕ ਹੈਗੇ ਹੈ, ਉਹਨਾਂ ਦੀ ਫੀਸ ਵੀ ਮਾਫ਼ ਕਰਾਈ ਹੈ, ਸਭ ਕੁਛ ਕਰਾਇਆ ਗੌਰਮੈਂਟ ਤੋਂ। ਮਾਈਨੋਰਿਟੀ ਜਿਹੜੇ ਹੈਗੇ ਹੈ, ਕਈ ਫੰਡਸ ਲੈ ਕੇ ਦਿੱਤੇ ਆ ਉਹਨਾਂ ਨੂੰ, ਅਤੇ ਬਾਕੀ ਕਰਦੇ ਹੀ ਪਏ ਆ ਅੱਛਾ ਜੋ ਹੈਗਾ।
ਇੱਕ ਸਵਾਲ ਤੁਹਾਡੇ ਲਈ ਅਹਿਮ ਮੈਂ ਪੁੱਛਣਾ ਚਾਹਾਂਗਾ। ਅਸੀਂ ਦੇਖਿਆ 2-3 ਦਿਨ ਤੋਂ ਅਸੀਂ Gurudwara Bangla Sahib ਡੇਲੀ ਵਿਜ਼ਿਟ ਕਰ ਰਹੇ ਹਾਂ। ਅਸੀਂ ਗੁਰਦੁਆਰੇ ਦੇ ਬਾਹਰ ਵੀ ਤਿੰਨ ਚਾਰ ਜਿਹੜੇ ਸਿੱਖ ਭਰਾ ਨੇ ਔਰ ਸਹਿਜਧਾਰੀ ਸਿੱਖ ਨੇ, ਜਿਹੜੇ ਪੰਜਾਬ ਤੋਂ ਆਏ ਨੇ ਜਾਂ ਫਿਰ ਡਿਫਰੈਂਟ ਡਿਫਰੈਂਟ ਦਿੱਲੀ ਦੇ ਜ਼ੋਨ ਤੋਂ ਆਏ ਨੇ, ਉਹ ਸਾਡੇ ਨਾਲ ਉਹਨਾਂ ਨੇ ਵਾਕਫ ਹੋਏ। ਉਹਨਾਂ ਨੇ ਸਾਨੂੰ ਦੱਸਿਆ ਕਿ ਸਾਨੂੰ Gurudwara Bangla Sahib ਦੇ ਅੰਦਰ ਜਿਹੜੀ ਹੈ ਉਹ ਰਹਿਣ ਦੀ ਜਗ੍ਹਾ ਨਹੀਂ ਮਿਲਦੀ ਔਰ ਉੱਥੇ ਉਹ ਵਿਚਾਰੇ ਗਰਮੀ ਦੇ ਅੰਦਰ ਸੋ ਰਹੇ ਨੇ ਔਰ ਉਹ ਰੋਡਾਂ ਦੇ ਉੱਤੇ ਜਿਹੜੇ ਨੇ ਸੋ ਰਹੇ ਨੇ। ਔਰ ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜਾ Gurudwara Bangla Sahib ਦੇ ਅੰਦਰ ਸਾਨੂੰ ਰਹਿਣ ਦੀ ਜਗ੍ਹਾ ਨਹੀਂ ਹੈ, ਸਾਨੂੰ ਮਜਬੂਰਨ ਹੋ ਕੇ ਬਾਹਰ ਸੋਣਾ ਪੈ ਰਿਹਾ।
ਨਹੀਂ, ਇਹ ਐਸਾ ਜੀ, ਜੋ ਇੱਥੇ ਸਰਾਂ ਹੈਗੀ ਹੈ, ਜੋ ਦਿੱਲੀ ਤੋਂ ਬਾਹਰੋਂ ਕੋਈ ਆਇਆ ਹੋਵੇ, ਉਹਦਾ ਪ੍ਰੋਪਰ ਆਈਡੀ ਚੈੱਕ ਕਰਕੇ ਇੱਥੇ ਜਗ੍ਹਾ ਦਿੱਤੀ ਜਾਂਦੀ ਹੈ। ਅਗਰ ਕੋਈ ਕਹੇ ਦਿੱਲੀ ਤੋਂ ਆ ਗਿਆ, ਉੱਠ ਕੇ ਆ ਗਿਆ, ਉਹਨੂੰ ਜਗ੍ਹਾ ਦੇ ਦਿੱਤੀ ਜਾਂਦੀ ਹੈ।
ਕੀ ਸਾਡੇ ਉਹ ਭਰਾ ਨਹੀਂ ਨੇ ਜਿਹੜੇ ਸਿੱਖ ਪਰਿਵਾਰ ਤੋਂ ਬਿਲੋਂਗ ਕਰਤਾ ਜਾਂ ਫਿਰ ਜਿਹੜਾ ਟਰਬਨ ਬੰਨ੍ਹਦਾ, ਜਿਹਨੂੰ ਆਪਾਂ ਸਿੱਖ ਕਹਿੰਦੇ ਆ, ਜਿਹਨੂੰ ਆਪਾਂ ਭਾਈਚਾਰਾ ਕਹਿੰਦੇ ਆ, ਕਿ ਉਹ ਸਾਡਾ ਭਰਾ ਨਹੀਂ ਹੈ?
ਨਹੀਂ
ਕੀ ਅਸੀਂ ਉਹਨੂੰ ਕੋਈ ਐਵੇਂ ਜਿਹੀ ਜਗ੍ਹਾ ਨਹੀਂ ਦੇ ਸਕਦੇ ਜਿੱਥੇ ਉਹ ਰਾਤ ਨੂੰ ਆਰਾਮ ਨਾਲ ਸੋ ਸਕੇ ਔਰ ਮੱਛਰ ਜਿਹੜੇ ਉਹਨੂੰ ਕੱਟਦੇ ਨੇ ਉਹਨੂੰ ਨਾ ਕੱਟਣ, ਜਿਹੜੀ ਉਹਨੂੰ ਰਾਤ ਨੂੰ ਪਰੇਸ਼ਾਨੀ ਹੁੰਦੀ ਉਹਨੂੰ ਨਾ ਹੋਵੇ?
ਨਹੀਂ, ਲੋਕਲ ਆਦਮੀ ਵਾਸਤੇ ਸਰਾਂ ਵਾਸਤੇ ਨਹੀਂ ਦਿੱਤੀ ਜਾ ਸਕਦੀ। ਇਹ ਸਰਾਂ ਹੈਗੀ ਹੈ, ਜੋ ਬਾਹਰੋਂ ਆ ਜਾਏ ਤੇ ਯਾਤਰੂ ਆਏਗਾ, ਉਹਨੂੰ ਅਸੀਂ ਨਾਂਹ ਨਹੀਂ ਕਰਦੇ ਹੈਗੇ। ਸਾਡੇ ਕੋਲ ਜੇ ਕਮਰੇ ਹਾਜ਼ਰ ਹੈਗੇ ਨੇ ਤੇ ਜ਼ਰੂਰ ਦੇਈਦਾ ਹੈਗਾ।
ਜਿਹੜਾ ਰਾਤ ਨੂੰ ਪਰੇਸ਼ਾਨ ਹੋ ਰਿਹਾ, ਉਹਦੇ ਲਈ ਕੀ ਫੈਸਿਲਿਟੀ ਹੈ?
ਨਹੀਂ, ਪਰੇਸ਼ਾਨ ਨਹੀਂ, ਐਸਾ ਐਸਾ ਕੋਈ ਕੇਸ ਨਹੀਂ ਹੈਗਾ।
ਉਹ ਐਵੇਂ ਹੀ ਰੋਡ ਦੇ ਉੱਤੇ ਰੁੜੂਗਾ?
ਤੁਸੀਂ ਗੁਰਦੁਆਰਾ ਸਾਹਿਬ ਦੇ ਕੰਪਲੈਕਸ 'ਚ ਜਾ ਕੇ ਦੇਖ ਸਕਦੇ ਹੈਗੇ ਹੋ। ਸਾਡੇ ਜੋ ਸਰੋਵਰ ਦੇ ਨਾਲ ਪਰਿਕਰਮਾ ਹੈਗੀ ਹੈ, ਉਹਦੇ ਵਿੱਚ ਕਾਫੀ ਲੋਕ ਸੌਂਦੇ ਹੈਗੇ ਨੇ ਤੇ ਸਾਰੀ ਰਾਤ ਤੱਕ ਜਾਂਦੇ ਨੇ। ਤੇ ਜੋ ਕੋਈ ਬਾਹਰ ਰੋਡ 'ਤੇ ਬਹਿ ਕੇ ਕਹੇ ਗੁਰਦੁਆਰੇ ਦਾ ਨਾਮ ਲਵੇ, ਇਹ ਫਿਰ ਉਹਦੀ ਆਊਟਲੁੱਕ ਹੈਗੀ ਹੈ ਸਾਡੇ ਨਾਲ ਰੋਜ਼ ਦੀ।
ਮੈਂ ਵਾਈਸ ਚੇਅਰਮੈਨ ਤੋਂ ਸਾਹਿਬ ਨੂੰ ਪੁੱਛਣਾ ਚਾਹਾਂਗਾ, ਸਰ, ਔਰ ਕੀ ਫੈਸਿਲਿਟੀਜ਼ ਤੁਸੀਂ ਸਿੱਖ ਯੂਥ ਲਈ ਜਾਂ ਫਿਰ ਜਿਹੜੇ ਵੀ ਸਿੱਖ ਆਪਣੀ ਸੰਗਤ ਹੈ ਉਹਨਾਂ ਲਈ ਤੁਸੀਂ ਔਰ ਕੀ ਕੀ ਫੈਸਿਲਿਟੀਜ਼ ਦੇ ਰੱਖੀ ਹੈ? ਜਿਵੇਂ ਅਸੀਂ ਗੱਲ ਕੀਤੀ ਹੁਣੇ, ਸਿੱਖ ਭਰਾ ਨੇ ਜਿਹੜੇ ਉਹ Gurudwara Bangla Sahib ਦੇ ਬਾਹਰ ਫੁੱਟਪਾਥ ਦੇ ਉੱਤੇ ਸੋ ਰਹੇ ਨੇ।
ਨਹੀਂ, ਐਸਾ ਕੋਈ ਵੀ ਨਹੀਂ, ਐਸਾ ਕੋਈ ਨਹੀਂ ਹੈਗਾ ਤੁਸੀਂ।
ਚਲਿਏ, ਉਹ ਤੇ ਅਸੀਂ ਤੁਹਾਨੂੰ ਹੁਣ ਲਾਈਵ ਸਬੂਤ ਦੇਵਾਂਗੇ ਤਾਂ ਤੁਹਾਨੂੰ ਪਤਾ ਚੱਲੇਗਾ।
ਨਹੀਂ ਨਹੀਂ ਨਹੀਂ, ਐਸਾ ਕੋਈ ਨਹੀਂ, ਐਸਾ ਕੋਈ ਨਹੀਂ।
ਲੇਕਿਨ ਅਸੀਂ ਹੁਣ ਪੁੱਛਦੇ ਹਾਂ ਚੇਅਰਮੈਨ ਸਾਹਿਬ ਤੋਂ ਕਿ ਆਖਿਰਕਾਰ ਉਹਨਾਂ ਦਾ ਕੀ ਕਹਿਣਾ।
ਨਹੀਂ, ਇਸ ਤਰ੍ਹਾਂ ਕੋਈ ਨਹੀਂ ਹੈਗਾ ਬੰਦਾ। ਅਗਰ ਲੋਕਲ ਬੰਦਾ ਆਉਂਦਾ, ਸਿਕਿਉਰਿਟੀ ਰੀਜ਼ਨ ਦੀ ਵਜ੍ਹਾ ਅਸੀਂ ਇੱਥੇ ਨਹੀਂ ਰਹਿਣ ਦਿੰਦੇ ਉਹਨੂੰ।
ਸਾਡੇ ਨਾਲ ਵਿਜੀਲੈਂਸ ਡਿਪਾਰਟਮੈਂਟ ਤੋਂ ਵੀ ਸਰਦਾਰ ਜਗਦੀਪ ਸਿੰਘ ਜੀ ਨੇ, ਜਿਹੜਾ ਕਿ ਵਿਜੀਲੈਂਸ ਦੇਖਦੇ ਆ, ਉਹਨਾਂ ਤੋਂ ਪੁੱਛਦੇ ਆ ਕਿ ਆਖਿਰਕਾਰ ਜਿਹੜਾ ਸਿੱਖ ਭਾਈਚਾਰੇ ਦਾ ਜਿਹੜਾ ਮੁੱਦਾ ਚੱਲ ਰਿਹਾ ਹੈ, ਜਿਹੜੇ ਵਿਚਾਰੇ ਬਾਹਰ ਸੋ ਰਹੇ ਨੇ ਔਰ ਉਹਨਾਂ ਨੂੰ ਗੁਰਦੁਆਰੇ ਦੇ ਅੰਦਰ ਜਿਹੜਾ ਉਹ ਜਗ੍ਹਾ ਨਹੀਂ ਮਿਲ ਪਾ ਰਹੀ, ਕਿਉਂਕਿ ਕਾਰਨ ਹੋ ਸਕਦਾ ਹੈ ਜਿਹੜਾ ਸਾਨੂੰ ਚੇਅਰਮੈਨ ਸਾਹਿਬ ਨੇ ਦੱਸਿਆ ਕਿ 1000 ਰੁਪਏ ਦਾ ਰੂਮ ਹੈ, ਉਹ ਐਫਰਟ ਨਹੀਂ ਕਰ ਪਾਉਂਦੇ, ਲੇਕਿਨ ਆਖਿਰਕਾਰ 1000 ਰੁਪਏ ਨਾ ਦੇ ਕੇ ਜਿਹੜਾ ਉਹ ਸਿੱਖ ਹੈ, ਉਹ ਵਿਚਾਰਾ ਕਿੱਥੇ ਸੋਏਗਾ? ਉਹਦਾ ਅੱਜ ਮੇਨ ਸਵਾਲ ਜਿਹੜਾ ਹੈ, ਉਹ ਸਾਡੇ ਨਾਲ ਚੱਲ ਰਿਹਾ।
ਉਹਦੇ ਵਾਸਤੇ ਸਾਡੇ ਦੋ
ਮੈਂ ਸਰ ਤੁਹਾਡੇ ਕੋਲ ਆਣਾ, ਮੈਂ ਇੱਕ ਵਾਰੀ ਵਿਜੀਲੈਂਸ ਡਿਪਾਰਟਮੈਂਟ ਤੋਂ ਜਿਹੜੇ ਸਾਡੇ ਨਾਲ ਸਰ ਨੇ, ਉਹਨਾਂ ਤੋਂ ਪੁੱਛਦਾ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਵਿਜੀਲੈਂਸ ਡਿਪਾਰਟਮੈਂਟ ਜਿਹੜੀ ਹੈ 24 ਆਵਰ Gurudwara Sahib ਨੂੰ ਦੇਖਦੀ ਰਹਿੰਦੀ ਹੈ। ਜਿਹੜਾ ਕੋਈ ਯਾਤਰੀ ਬਾਹਰੋਂ ਆਉਂਦਾ, ਜਿਹੜੀ ਕੋਈ ਉਹਨੂੰ ਦਿੱਕਤ ਹੁੰਦੀ ਹੈ, ਮੈਨੇਜਰ ਸਾਹਿਬ ਦੇ ਨਾਲ ਉਹਨਾਂ ਦੀ ਗੱਲ ਕਰਵਾ ਦਈਦੀ ਹੈ। ਉਹਨਾਂ ਦੇ ਮੈਨੇਜਰ ਸਾਹਿਬ ਦੇ ਥਰੂ ਉਹਨਾਂ ਨੂੰ ਆਰਾਮ ਕਰਨ ਵਾਸਤੇ ਕੋਈ ਨਾ ਕੋਈ ਐਸੀ ਜਗ੍ਹਾ ਜ਼ਰੂਰ ਦੇ ਦਿੰਦੇ ਹਾਂ ਜਿੱਥੇ ਕਿ ਤੁਸੀਂ ਆਰਾਮ ਕਰ ਸਕੋ। ਲੇਕਿਨ ਇੱਥੇ ਜਿਹੜੇ ਕਮਰੇ ਹੈਗੇ ਨੇ 57, ਜਿਹੜੇ ਕਿ ਬੁਕਿੰਗ ਰਹਿੰਦੇ ਨੇ, ਜਿਹੜੇ ਪਾਠੀਆਂ ਵਾਸਤੇ ਵੀ ਰੱਖੇ ਦੇ ਨੇ, ਕੋਈ ਰਾਗੀਆਂ ਵਾਸਤੇ ਵੀ ਰੱਖੇ ਦੇ ਨੇ, ਜਿਹੜੇ ਕੋਈ ਬਾਹਰੋਂ ਦੂਸਰੇ ਗੁਰਦੁਆਰੇ ਤੋਂ ਗ੍ਰੰਥੀ ਸਾਹਿਬ ਆ ਜਾਂਦੇ ਨੇ, ਜਥੇਦਾਰ ਆ ਜਾਂਦੇ ਨੇ, ਉਹਨਾਂ ਵਾਸਤੇ ਵੀ ਪ੍ਰੋਪਰ ਜਗ੍ਹਾ ਉੱਥੇ ਰੱਖੀ ਦੀ ਹੈ।
ਸਰ, ਉਹਨਾਂ ਨੂੰ ਚੋਰ ਕਹਿ ਕੇ ਫਟਕਾਰ ਮਾਰ ਕੇ ਗੁਰਦੁਆਰੇ ਤੋਂ ਭਜਾ ਦਿੱਤਾ ਜਾਂਦਾ ਹੈ ਕਿ ਤੁਸੀਂ ਇੱਥੇ ਚੋਰੀ ਕਰੋਗੇ ਜਾਂ ਫਿਰ ਸਾਡੀ ਇੱਥੇ ਚੋਰੀ ਹੁੰਦੀ ਹੈ। ਉਹਨਾਂ ਨੂੰ ਫਟਕਾਰ ਮਾਰ ਕੇ ਇੱਥੋਂ ਭਗਾ ਦਿੱਤਾ ਜਾਂਦਾ ਹੈ। ਵਿਜੀਲੈਂਸ ਡਿਪਾਰਟਮੈਂਟ ਉਹਦੇ ਲਈ ਕੀ ਕਰ ਰਿਹਾ ਹੈ?
ਵਿਜੀਲੈਂਸ ਡਿਪਾਰਟਮੈਂਟ ਇਸ ਹਰ ਚੀਜ਼ ਨੂੰ ਦੇਖਦੀ ਹੈ, ਲੇਕਿਨ ਇੱਥੇ Gurudwara Sahib ਦੇ ਅੰਦਰ ਕਿਸੇ ਨਾਲ ਐਸਾ ਮਤਭੇਦ ਨਹੀਂ ਰੱਖਿਆ ਜਾਂਦਾ। ਮਤਭੇਦ ਜਿਹੜਾ ਹੈ, ਯਾਤਰੀ ਭਾਵੇਂ ਕਰਦੇ ਨੇ, ਲੇਕਿਨ ਅਸੀਂ ਉਹਨਾਂ ਨਾਲ ਇਹੋ ਜਿਹਾ ਕੋਈ ਮਤਭੇਦ ਨਹੀਂ ਕਰਦੇ। ਨਾ ਹੀ ਸਾਡਾ ਕੋਈ ਜਥੇਦਾਰ, ਕੋਈ ਮੈਨੇਜਰ, ਕੋਈ ਸੇਵਾਦਾਰ ਇਹੋ ਜਿਹਾ ਮਤਭੇਦ ਕਰਦਾ। ਜੇ ਕੋਈ ਸਾਨੂੰ ਖਬਰ ਮਿਲਦੀ ਹੈ ਕਿ ਬੰਦਾ ਉੱਚੀ ਬੋਲਿਆ, ਉਹਦੀ ਵੀ ਇਨਕੁਆਇਰੀ ਕੀਤੀ ਜਾਂਦੀ ਹੈ ਕਿ ਬੰਦੇ ਨੇ ਸੱਚ ਕਿਹਾ ਜਾਂ ਝੂਠ ਕਿਹਾ।
ਸੋ ਇਹ ਸੀਗੀ ਮੈਨੇਜਮੈਂਟ ਜਿਹੜੀ ਦੱਸ ਰਹੀ ਹੈ ਕਿ ਗੁਰਦੁਆਰੇ ਦੇ ਬਾਹਰ ਜਿਹੜਾ ਸੋ ਰਿਹਾ ਹੈ, ਮੈਨੇਜਮੈਂਟ ਦੀ ਤਰਫੋਂ ਤੇ ਪੂਰਾ ਉਹਨਾਂ ਨੂੰ ਜਿਹੜਾ ਹੈ ਇੱਥੇ ਫੈਸਿਲਿਟੀਆਂ ਜਿਹੜੀਆਂ ਪ੍ਰੋਵਾਈਡ ਕੀਤੀ ਜਾ ਰਹੀਆਂ। ਕੋਈ ਔਰ ਰੀਜ਼ਨ ਹੋ ਸਕਦਾ ਹੈ ਜਿਹੜਾ ਸਿੱਖ ਭਾਈ ਬਾਹਰ ਸੋ ਰਿਹਾ ਹੈ, ਜਾਂ ਫਿਰ ਉਹਦੇ ਕੋਲ ਦਿੱਲੀ ਦੀ ਜਿਵੇਂ ਦੱਸਿਆ ਕਿ ਆਈਡੀ ਪ੍ਰੂਫ ਨਹੀਂ ਹੈ, ਜਾਂ ਫਿਰ ਉਹ 1000 ਰੁਪਏ ਜਿਹੜਾ ਐਫਰਟ ਨਹੀਂ ਕਰ ਸਕਦਾ। ਇਹ ਹੈਗਾ ਮੇਨ ਸਵਾਲ। ਅਸੀਂ ਵਾਈਸ ਚੇਅਰਮੈਨ ਸਾਹਿਬ ਤੋਂ ਪੁੱਛਾਂਗੇ ਕਿ ਜਿਹੜਾ ਕੋਈ ਵੀ ਮਦਦਗਾਰ ਜਾਂ ਫਿਰ ਕੋਈ ਵੀ ਐਵੇਂ ਜਿਹਾ ਬਜ਼ੁਰਗ ਆਪਣਾ ਸਿੱਖ ਭਰਾ ਰਾਤ ਨੂੰ Bangla Sahib ਗੁਰਦੁਆਰੇ ਆ ਗਿਆ, ਜੇ ਉਹਨੂੰ ਘਰ ਤੋਂ ਬੇਦਖਲ ਕਰ ਦਿੱਤਾ ਹੋਵੇ, ਚਾਹੇ ਕੋਈ ਵੀ ਰੀਜ਼ਨ ਹੋਵੇ, ਉਹਦੇ ਲਈ ਗੁਰਦੁਆਰਾ ਮੈਨੇਜਮੈਂਟ ਨੇ ਕੀ ਪ੍ਰਬੰਧ ਕੀਤੇ ਨੇ? ਚੇਅਰਮੈਨ ਸਾਹਿਬ ਤੋਂ ਪੁੱਛਦੇ ਹਾਂ।
ਉਹਦੇ ਵਾਸਤੇ ਸਾਡੇ ਕੋਲ ਨੀਚੇ ਦੋ ਹਾਲ ਹੈਗੇ ਹੈ, ਅਸੀਂ ਹਾਲ ਵਿੱਚ ਸਵਾਉਂਦੇ ਹਾਂ ਉਹਨਾਂ ਨੂੰ। ਹਾਲ ਫੁੱਲ ਹੈਗਾ ਤੇ ਸਰੋਵਰ ਦੀ ਪਰਿਕਰਮਾ ਹੈਗੀ ਹੈ, ਉੱਥੇ ਸਵਾਉਂਦੇ ਹੈਗੇ ਆ। ਤੁਸੀਂ ਕੋਈ ਪ੍ਰੋਬਲਮ ਆਉਣ ਨਹੀਂ ਦਿੰਦੇ ਕਿਸੇ ਨੂੰ ਅਸੀਂ।
ਲੇਕਿਨ ਫਿਰ ਵੀ ਸਰ, ਜਿਹੜੇ ਔਰ ਦੋ ਚਾਰ ਜਿਹੜੇ ਔਰ ਸਿੱਖ ਭਰਾ ਅਸੀਂ ਦੇਖੇ ਆ ਜਿਹੜੇ ਬਾਹਰ ਸੋ ਰਹੇ ਆ, ਉਹ ਕੀ ਕਾਰਨ ਹੋ ਸਕਦਾ ਕਿ ਉੱਥੇ ਬਾਹਰ ਸੋ ਰਹੇ ਨੇ?
ਰੋਜ਼ ਦਾ ਕੰਮ ਹੈਗਾ, ਰੋਜ਼ ਦਾ ਕੰਮ ਹੈਗਾ, ਰੋਜ਼ ਦਾ ਕੰਮ ਹੈਗਾ, ਰੋਜ਼ ਦਾ ਕੰਮ ਹੈਗਾ।
ਸੋ ਰਹੇ ਨੇ। ਸੋ ਰਹੇ ਨੇ। ਸੋ ਰਹੇ ਨੇ।
ਤੁਸੀਂ ਦੇਖੋ।
ਤੇ ਉਹਦੇ ਲਈ ਮੈਨੇਜਮੈਂਟ ਕੁਝ ਨਹੀਂ ਕਰ ਸਕਦੀ?
ਕੀ ਕਰਾਂਗੇ ਦੱਸੋ ਤੁਸੀਂ? ਕੀ ਕਰਾਂਗੇ ਦੱਸੋ ਤੁਸੀਂ? ਕੀ ਕਰਾਂਗੇ ਦੱਸੋ ਤੁਸੀਂ? ਕੀ ਕਰਾਂਗੇ ਦੱਸੋ ਤੁਸੀਂ?
ਚੇਅਰਮੈਨ ਸਾਹਿਬ ਦਾ ਸਵਾਲ ਹੈ ਕਿ ਉਹਨਾਂ ਦਾ ਕੁਝ ਨਹੀਂ ਹੋ ਸਕਦਾ, ਉਹ ਉਹਨਾਂ ਦਾ ਰੋਜ਼ ਦਾ ਕੰਮ ਹੈ। ਸੋ ਅਸੀਂ ਵਿਜੀਲੈਂਸ ਡਿਪਾਰਟਮੈਂਟ ਦੀ ਤਰਫ ਦੁਬਾਰਾ ਚੱਲਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਕਿ ਆਖਿਰਕਾਰ ਵਿਜੀਲੈਂਸ ਡਿਪਾਰਟਮੈਂਟ ਦਾ ਕੰਮ ਹੁੰਦਾ ਹੈ ਕਿ ਜਿਹੜਾ ਕੋਈ ਵੀ ਸਿੱਖ ਭਰਾ ਜਿਹੜਾ ਮਦਦ ਜਿਹਨੂੰ ਚਾਹੀਦੀ ਹੈ, ਜਿਹੜਾ ਰਾਤ ਨੂੰ ਇੱਥੇ ਆ ਕੇ, ਅਸੀਂ ਇਹ ਸਵਾਲ ਨਹੀਂ ਖੜਾ ਕਰ ਰਹੇ ਕਿ ਇੱਥੇ ਡੀਐਸਜੀਐਮਸੀ ਦੀ ਗਲਤੀ ਜਾਂ ਫਿਰ ਮੈਨੇਜਮੈਂਟ ਦੀ ਗਲਤੀ ਹੈ। ਮੇਬੀ ਹੋ ਸਕਦਾ ਹੈ ਕਿ ਇਹਨਾਂ ਨੂੰ ਇਸ ਬਾਰੇ ਨਹੀਂ ਪਤਾ ਹੋਏ। ਸ਼ਾਇਦ ਸਾਡੀ ਇਸ ਮੁਹਿੰਮ ਦੇ ਬਾਅਦ ਇਹ ਥੋੜਾ ਜਿਹਾ ਸਤਰਕ ਹੋਣ ਔਰ ਜਿਹੜਾ ਵੀ ਕੋਈ ਸਿੱਖ ਭਰਾ ਬਾਹਰ ਸੋ ਰਿਹਾ ਹੈ, ਉਹਨੂੰ ਅੰਦਰ ਲਿਆ ਕੇ ਸੋਇਆ ਦਿੱਤਾ ਜਾਵੇ ਜਾਂ ਫਿਰ ਉਹਦੇ ਲਈ ਕੋਈ ਸਪੈਸ਼ਲ ਫੈਸਿਲਿਟੀ ਹੈ ਉਹ ਪ੍ਰੋਵਾਈਡ ਕੀਤੀ ਜਾਵੇ। ਸੋ ਅਸੀਂ ਵਿਜੀਲੈਂਸ ਡਿਪਾਰਟਮੈਂਟ ਨੂੰ ਦੁਬਾਰਾ ਪੁੱਛਦੇ ਹਾਂ ਕਿ ਉਹਨਾਂ ਲਈ ਕੀ ਕੀ ਫੈਸਿਲਿਟੀਜ਼ ਜਿਹੜੀ ਉਹ ਪ੍ਰੋਵਾਈਡ ਕਰ ਸਕਦੇ ਨੇ।
ਕੋਈ ਜੀ, ਇੱਥੇ ਹਰ ਕਿਸਮ ਦਾ ਬੰਦਾ, ਹਿੰਦੂ ਹੋਵੇ, ਸਿੱਖ ਹੋਵੇ, ਕਿਸੇ ਵੀ ਕੌਮ ਦਾ ਹੋਵੇ, ਉਹ ਇੱਥੇ ਗੁਰਦੁਆਰੇ ਆ ਜਾਂਦਾ ਹੈ।
ਠੀਕ ਹੈ ਜੀ, ਇਹਨਾਂ ਦਾ ਕਹਿਣਾ ਸੀ ਕਿ ਜਿਹੜਾ ਵੀ ਕਿਸੇ ਵੀ ਧਰਮ ਦਾ ਜਾਂ ਫਿਰ ਉਹ ਸਿੱਖ ਤੋਂ ਇਲਾਵਾ ਕਿਸੇ ਔਰ ਵੀ ਧਰਮ ਦਾ ਹੋ ਸਕਦਾ ਹੈ, ਉਹ ਵੀ ਗੁਰਦੁਆਰੇ ਆ ਕੇ ਸਟੇ ਕਰ ਸਕਦਾ ਹੈ। ਇੱਥੇ ਇਹਨਾਂ ਨੇ ਲੰਗਰ ਹਾਲ ਪਲੱਸ ਇਹਨਾਂ ਨੇ ਇੱਕ ਹਾਲ ਜਿਹੜਾ ਬਣਾਇਆ ਹੋਇਆ ਐਕਸਟਰਾ, ਜਿੱਥੇ ਆ ਕੇ ਸਿੱਖ ਭਰਾ ਆ ਕੇ ਸਟੇ ਕਰ ਸਕਦਾ ਹੈ ਜਾਂ ਫਿਰ ਪਰਿਕਰਮਾ ਦੇ ਕੋਲ ਵੀ ਉਹ ਉੱਥੇ ਜਾ ਕੇ ਵੀ ਸਿੱਖ ਭਰਾ ਜਿਹੜਾ ਹੈ ਉਹ ਸਟੇ ਕਰ ਸਕਦਾ ਹੈ। ਇੱਥੇ ਸਿਰਫ ਸਿੱਖ ਭਰਾ ਦੀ ਗੱਲ ਨਹੀਂ ਹੋ ਰਹੀ, ਇੱਥੇ ਹਰ ਧਰਮ ਦੇ ਲੋਕਾਂ ਦੀ ਗੱਲ ਹੋ ਰਹੀ ਹੈ, ਚਾਹੇ ਉਹ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਏ। Gurudwara Bangla Sahib ਦੀ ਮੈਨੇਜਮੈਂਟ ਟੀਮ ਜਿਹੜੀ ਹੈ ਉਹ ਸਤਰਕ ਹੈ। ਉਹਨਾਂ ਨੂੰ ਸ਼ਾਇਦ ਇਸ ਚੀਜ਼, ਇਸ ਵਿਸ਼ੇ ਦੇ ਬਾਰੇ ਨਹੀਂ ਪਤਾ ਸੀ।
ਤੁਹਾਨੂੰ ਇੱਕ ਤੁਹਾਡੀ ਇਸ ਗੱਲ ਜੇ ਮੈਂ ਜੋੜ ਦਿਆਂ ਹੈਗਾ, ਇੱਥੇ ਤੁਹਾਡੇ ਪਾਰਲੀਮੈਂਟ ਹਾਊਸ ਨਜ਼ਦੀਕ ਹੈ, ਇੱਥੇ ਹਰ ਰੋਜ਼ ਕਿਸੇ ਨਾ ਕਿਸੇ ਰੈਲੀ ਦੇ ਪਾਰਟੀ ਵੱਲੋਂ ਰੈਲੀ ਕੀਤੀ ਜਾਂਦੀ ਹੈਗੀ ਹੈ। ਉਹ ਰੈਲੀ ਵਾਲੇ ਲੋਕ ਵੀ ਇੱਥੇ ਆ ਕੇ ਰਹਿੰਦੇ ਨੇ। ਉਹਨਾਂ ਦਾ ਪੂਰਾ ਇੱਥੇ ਰਹਿਣ ਦਾ, ਲੰਗਰ ਪਾਣੀ ਦਾ, ਇਸ਼ਨਾਨ ਪਾਣੀ ਦਾ ਸਭ ਪ੍ਰਬੰਧ ਗੁਰਦੁਆਰਾ ਕਮੇਟੀ ਵੱਲੋਂ ਕੀਤਾ ਜਾਂਦਾ ਹੈਗਾ। ਅਸੀਂ ਕੋਈ ਮਤਭੇਦ ਨਹੀਂ ਕਰਦੇ ਹੈਗੇ।
ਮੈਂ ਸਿਰਫ ਗੱਲ ਨੂੰ ਖਤਮ ਕਰਦਾ ਹੋਇਆ, ਇਸ ਨੂੰ ਕਲੋਜ਼ ਕਰਦਾ ਹੋਇਆ, ਸਿਰਫ ਆਖਰੀ ਸਵਾਲ ਮੈਂ ਟੀਮ ਤੋਂ ਪੁੱਛਣਾ ਚਾਹਾਂਗਾ ਕਿ ਜੇ ਕੋਈ ਮਦਦ ਮੰਗਦਾ ਹੋਇਆ ਸਾਡਾ ਸਿੱਖ ਭਰਾ ਜਾਂ ਫਿਰ ਕਿਸੇ ਹੋਰ ਧਰਮ ਦਾ ਕੋਈ ਵੀ ਮਨੁੱਖ ਜਿਹਨੂੰ ਮਦਦ ਚਾਹੀਦੀ ਹੈ, ਜਾਂ ਫਿਰ ਉਹਨੂੰ ਪੈਸੇ ਦੀ ਮਦਦ ਹੋਏ ਜਾਂ ਫਿਰ ਉਹਨੂੰ ਖਾਣ ਦੀ ਮਦਦ ਹੋਏ ਜਾਂ ਫਿਰ ਉਹਨੂੰ ਰਹਿਣ ਦੀ ਮਦਦ ਹੋਏ, ਉਹਦੇ ਲਈ ਡੀਐਸਜੀਐਮਸੀ ਜਾਂ ਫਿਰ Bangla Sahib ਦੀ ਕਮੇਟੀ ਜਿਹੜੀ ਹੈ ਉਹ ਉਹਨਾਂ ਲਈ ਕੀ ਸਟੈਪ ਚੁੱਕ ਸਕਦੀ ਹੈ?
ਉਹਨਾਂ ਵਾਸਤੇ ਲੰਗਰ ਦਾ ਪ੍ਰਬੰਧ ਤੇ ਸਾਡੇ ਕੋਲ ਇੱਥੇ ਹੈਗਾ ਹੈ। ਇਹ ਜੇ ਕੋਈ ਛੋਟੀ ਮੋਟੀ ਦਵਾ ਦਾਰੂ ਦਾ ਹੈਗਾ, ਸਾਡੇ ਕੋਲ ਪੋਲੀਕਲੀਨਿਕ ਹੈਗਾ ਵੇ। ਜੇ ਪੈਸੇ ਦੀ ਮਦਦ ਹੈਗੀ ਹੈ, ਫਿਰ ਸਾਡੇ ਗੁਰਦੁਆਰਾ ਰਕਾਬਗੰਜ ਸਾਹਿਬ, ਪ੍ਰਧਾਨ ਸਾਹਿਬ, ਜਨਰਲ ਸਕੱਤਰ ਸਾਹਿਬ ਕੋਲ, ਉਹਨਾਂ ਕੋਲ ਪਾਵਰ ਹੈਗੀ ਹੈ, ਉਹ ਕਿਸੇ ਦੀ ਮਾਇਕ ਸਹਾਇਤਾ ਕਰ ਸਕਦੇ ਹੈਗੇ ਨੇ ਤੇ ਉਹ ਰੋਜ਼ ਕਰਦੇ ਵੀ ਹੈਗੇ ਨੇ। ਲੋਕੀ ਉਹਨਾਂ ਕੋਲ ਹਜ਼ਾਰਾਂ ਲੋਕ ਜਾਂਦੇ ਨੇ ਜਿਹੜੇ ਪੈਸੇ ਦੀ ਮਦਦ ਲੈ ਕੇ ਆਉਂਦੇ ਨੇ, ਉਹ ਪ੍ਰਧਾਨ ਸਾਹਿਬ ਵੱਲੋਂ ਜਨਰਲ ਸਕੱਤਰ ਸਾਹਿਬ ਕਰ ਸਕਦੇ ਨੇ।
ਜਿਨ੍ਹਾਂ ਦਾ ਪਰਸ ਚੋਰੀ ਹੋ ਗਿਆ, ਉਹ ਸਾਡੇ ਜਨਰਲ ਮੈਨੇਜਰ ਸਾਹਿਬ ਵੀ ਹੈਗੇ ਨੇ ਅਜੀਤ ਸਿੰਘ ਜੀ, ਉਹਨਾਂ ਕੋਲ ਵੀ ਪਾਵਰ ਹੈਗੀ ਹੈ। ਉਹ ਟਿਕਟ ਲੈ ਕੇ ਉਹਨਾਂ ਨੂੰ ਟਿਕਟ ਜਿੱਥੇ ਦੀ ਵੀ ਚਾਹੀਦੀ ਹੁੰਦੀ, ਜੇ ਇੱਥੋਂ ਪੰਜਾਬ ਜਾਣਾ ਹੈ, ਇਹ ਕਿੱਥੇ ਹੋਰ ਵੀ ਜਾਣਾ ਹੈ, ਕਮੇਟੀ ਉੱਥੋਂ ਟਿਕਟ ਵੀ ਦਵਾਉਂਦੀ ਟ੍ਰੇਨ ਦੀ ਜਾਣ ਦੀ, ਔਰ ਜਾਣ ਨੂੰ ਕਾ 100-200 ਰੁਪਏ ਉਹਨੂੰ ਰਸਤੇ ਵਾਸਤੇ ਕਿਰਾਇਆ ਵੀ ਦਿੰਦੀ ਹੈ। ਹਰ ਚੀਜ਼ ਦੀ ਸੁਵਿਧਾ ਹੈਗੀ, ਕਿਸੇ ਚੀਜ਼ ਦੀ ਇੰਦੀ ਨਹੀਂ ਹੈ ਸੁਵਿਧਾ ਨਹੀਂ ਹੈਗੀ ਨਾ।
ਸੋ ਠੀਕ ਹੈ ਜੀ, ਇਹ ਸਾਨੂੰ ਦੱਸਿਆ ਮੈਨੇਜਮੈਂਟ ਨੇ ਕਿ ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਸਾਨੂੰ ਜਿਹੜੀ ਮਦਦ ਹੈ ਉਹ ਸਿੱਖ ਭਰਾ ਨੂੰ ਪਹੁੰਚਾਈ ਜਾਂਦੀ ਹੈ, ਜਾਂ ਫਿਰ ਅਗਰ ਕਿਸੇ ਨੂੰ ਮਦਦ ਦੀ ਲੋੜ ਹੈ ਉਹ ਉਹਨਾਂ ਨੂੰ ਮਦਦ ਸਿੱਧੇ ਤੌਰ ਤੇ ਮੈਨੇਜਮੈਂਟ ਦੀ ਤਰਫੋਂ ਜਾਂ ਫਿਰ ਜਿਹਦੇ ਕੋਲ ਵੀ ਪਾਵਰ ਹੈ, ਚਾਹੇ ਉਹ ਵਾਈਸ ਚੇਅਰਮੈਨ ਹੋਏ, ਚਾਹੇ ਉਹ ਚੇਅਰਮੈਨ ਹੋਏ ਕਮੇਟੀ ਦਾ, ਚਾਹੇ ਉਹ ਪ੍ਰੈਜ਼ੀਡੈਂਟ ਹੋਏ, ਉਹਦੀ ਤਰਫੋਂ ਹਰ ਕਿਸੇ ਧਰਮ ਦੇ ਲੋਕਾਂ ਨੂੰ ਜਾਂ ਫਿਰ ਸਿੱਖ ਭਰਾ ਨੂੰ ਜਿਹੜੀ ਸੇਵਾ ਹੈ, ਉਹ ਪਹੁੰਚਾਈ ਜਾਂਦੀ ਹੈ। ਮੈਂ ਸੀ ਹਰਕੀਰਤ ਸਿੰਘ ਆਹਲੂਵਾਲੀਆ, ਕੈਮਰਾਮੈਨ ਗਿਰੀਸ਼ ਦੇ ਨਾਲ, Chakde TV। ਧੰਨਵਾਦ। ਦਰਸ਼ਕੋ, ਅਸੀਂ ਦੇਖਿਆ ਕਿਸ ਤਰੀਕੇ ਨਾਲ ਖੁੱਲ੍ਹੇ ਆਸਮਾਨ ਦੇ ਥੱਲੇ ਸਾਡੇ ਸਿੱਖ ਭਰਾਵਾਂ ਨਾਲ ਬਦਸਲੂਕੀ ਹੋ ਰਹੀ ਹੈ। ਸੇਵਾਦਾਰਾਂ ਦਾ ਕਹਿਣਾ ਸੀ ਕਿ ਇਹ ਲੋਕ ਨਸ਼ੇੜੀ ਨੇ। ਤੁਸੀਂ ਵੀ ਦੇਖਿਆ ਕਿ ਤੁਹਾਨੂੰ ਇਹ ਨਸ਼ੇੜੀ ਲੱਗੇ? ਮੈਨੂੰ ਤਾਂ ਨਹੀਂ ਲੱਗੇ। ਮੈਨੂੰ ਤਾਂ ਇਹ ਵਿਚਾਰੇ ਵਕਤ ਔਰ ਸਾਡੀ ਮੈਨੇਜਮੈਂਟ ਦੇ ਸਤਾਏ ਹੋਏ ਲੱਗੇ। ਗੱਲ ਇੱਥੇ ਹੀ ਨਹੀਂ ਰੁਕੀ। Chakde TV ਦੀ ਟੀਮ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਜਦ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਸੀ ਤਾਂ ਕੁਝ ਮੈਨੇਜਮੈਂਟ ਦੀ ਤਰਫੋਂ ਸੇਵਾਦਾਰਾਂ ਨੇ ਸਾਡੇ ਨਾਲ ਬਦਸਲੂਕੀ ਕੀਤੀ, ਸਾਡੇ ਕੈਮਰੇ ਲੁਕੋ ਲਏ, ਸਾਡੇ ਨਾਲ ਲੜਨ ਲੱਗ ਪਏ। ਸਾਨੂੰ ਉਸ ਬਦਸਲੂਕੀ ਦਾ ਕੋਈ ਅਫਸੋਸ ਨਹੀਂ ਹੈ। ਆਖਿਰਕਾਰ ਸਾਡੀ ਮੁਹਿੰਮ ਕੰਮ ਆਈ। ਸੇਵਾਦਾਰਾਂ ਨੇ ਉਹਨਾਂ ਸਾਰਿਆਂ ਨੂੰ ਗੁਰਦੁਆਰੇ ਸਾਹਿਬ ਵਿਖੇ ਹਾਲ ਦੇ ਅੰਦਰ ਲੈ ਗਏ ਅਤੇ ਉਹਨਾਂ ਨੂੰ ਹਾਲ ਦੇ ਅੰਦਰ ਰੁਕਣ ਦੀ ਇਜਾਜ਼ਤ ਵੀ ਦੇ ਦਿੱਤੀ। ਸਾਡੀ ਛੋਟੀ ਜਿਹੀ ਕੋਸ਼ਿਸ਼ ਨੇ ਉਹਨਾਂ ਨੂੰ ਆਰਾਮ ਦੀ ਨੀਂਦ ਦਿੱਤੀ। ਇਸ ਤਰੀਕੇ ਦਾ ਕੋਈ ਵੀ ਮਸਲਾ ਜੇ ਤੁਹਾਡੇ ਨਾਲ ਵੀ ਵਾਪਰਿਆ ਹੋਵੇ ਜਾਂ ਫਿਰ ਤੁਸੀਂ ਇਸ ਤਰੀਕੇ ਦੇ ਮਸਲਿਆਂ ਦੇ ਨਾਲ ਜਾਣੂ ਹੋ ਤਾਂ ਸਾਨੂੰ ਜ਼ਰੂਰ ਦੱਸੋ। ਅਸੀਂ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕਰਾਂਗੇ, ਸ਼ਾਇਦ ਕਿਸੇ ਨੂੰ ਇਨਸਾਫ ਮਿਲ ਜਾਏ। ਤੁਸੀਂ ਆਪਣੀ ਰਾਏ ਸਾਨੂੰ ਈਮੇਲ ਅਤੇ ਹੇਠ ਲਿਖੇ WhatsApp number ਤੇ ਵੀ ਦੇ ਸਕਦੇ ਹੋ। ਜੇ ਐਵੇਂ ਜਿਹੇ ਮਸਲੇ ਮੇਰੇ ਸਾਹਮਣੇ ਆਉਂਦੇ ਨੇ, ਮੈਂ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗਾ। Chakde TV ਦੀ ਟੀਮ ਦੁਬਾਰਾ ਕੋਸ਼ਿਸ਼ ਕਰੇਗੀ। ਤਦ ਤੱਕ ਲਈ ਦੇਸ਼ ਅਤੇ ਵਿਦੇਸ਼ ਦੀ ਗਤੀਵਿਧੀ ਲਈ ਤੁਸੀਂ ਦੇਖਦੇ ਰਹੋ Chakde TV। ਧੰਨਵਾਦ।